ਕਿਰਨਾ ਕੇ ਜਾ ਕੇ ਆਉਂਦੀ ਹਾਂ, ਦੇਖਾਂ ਕਿਰਨਾ ਕੀ ਕਰੀ ਜਾਂਦੀ ਹੈਗੀ। ਪਤਾ ਨੀ ਕੀ ਪਤਾ ਬਾਹਰ ਤਾਂ ਖੁੱਲ੍ਹਾ ਹੀ ਪਿਆ ਗਾ। ਕੀ ਕਰੀ ਜਾਂਦੇ ਨੇ ਕਿਰਨਾ? ਕਿੱਧਰ ਗਈ? ਪਤਾ ਨਹੀਂ ਅੰਦਰ ਬੜੀ ਬੈਠੀ ਹੈਗੀ। ਕਿਰਨਾ ਨਹੀਂ, ਪਤਾ ਨਹੀਂ ਕੀ ਕਰਦੀ ਹੈਗੀ, ਦੀਦੀ ਨਹੀਂ ਕਿਤੇ ਕਿੱਧਰ ਗਈ ਹੈਗੀ। ਨਹੀਂ ਕਿਰਨਾ,
ਆ ਗਈ ਮਾਸੀ।
ਕੀ ਕਰੀ ਜਾਂਦੀ ਅੰਦਰ? ਕਿੱਥੇ ਨਹੀਂ ਅੰਦਰ ਆ ਗਈ?
ਆ ਜਾ ਮਾਸੀ, ਅੰਦਰ ਹੀ ਹੈਗੀ, ਆ ਜਾ।
ਕਿੱਥੇ ਕੁ ਬੜੀ ਬੈਠੀ ਆ ਤੂੰ ਤਾਂ ਅੰਦਰ ਗਾਹਾਂ ਬੜੀ ਬੈਠੀ ਆ ਕੱਲ ਚ। ਕੀ ਹੋ ਗਿਆ ਪਈਆਂ ਗੀ?
ਕਿਵੇਂ ਮਾਸੀ, ਕੁਛ ਨੀ, ਪਈ ਸੀਗੀ, ਮੈਂ ਤਾਂ ਬੁਖਾਰ ਚੜੀ ਜਾਂਦਾ ਗਾ ਪਰਸੋਂ ਚੌਥੇ ਦਾ।
ਦਵਾਈ ਲੈ ਲਾ ਕੋਈ ਚੱਜ ਦੀ।
ਹੋਰ ਹੁਣ।
ਆਹ ਤਾਂ ਨਹੀਂ ਜਿਹੜਾ ਕਹਿੰਦੇ ਨੇ ਕਿ ਆਹ ਬੁਖਾਰ ਜਿਹਾ ਚੜਦਾ ਹੋਣਾ, ਆਹ ਕਹਿੰਦੇ ਨੇ ਕਿ
ਪਤਾ ਨੀ ਕਿਹੜਾ, ਲੱਤਾਂ ਬਾਹਾਂ ਦੁਖੀ ਜਾਂਦੀਆਂ ਨੇ ਏਡੀਆਂ ਏਡੀਆਂ। ਹੋਰ ਕੀ ਪਤਾ ਹੁਣ।
ਫਿਰ ਇਹ ਮੈਂ ਆ ਵਾਧਾ ਜਿਹਾ ਵੱਧ ਜਾਂਦਾ ਹੈਗਾ, ਕੋਈ ਚੱਜ ਦੀ ਦਵਾਈ ਲੈ ਲਾ। ਜਿਹੜਾ ਲੰਗੜਾ ਬੁਖਾਰ ਕਹਿੰਦੇ ਨੇ ਕਿਤੇ ਉਹ ਤਾਂ ਨਹੀਂ ਹੈਗਾ।
ਦੇਖੋ ਹੁਣ ਕਹਿ ਨੀ ਸਕਦੇ ਕੁਛ ਵੀ ਆ, ਹੱਡ ਪੈਰ ਟੁੱਟੀ ਜਾਂਦੇ ਆ ਮਾਸੀ, ਬੁਰਾ ਹਾਲ ਹੈਗਾ।
ਹੋਰ ਐਂ ਪੈ ਕੇ ਕਿੱਥੇ ਸਰਦਾ ਗਾ।
ਉਹ ਤਾਂ ਦਵਾਈ ਤਾਂ ਲਈ ਜਾਂਦੀ ਹੈਗੀ, ਹੋਰ ਲਈ ਜਾਂਦੀ ਹੈਗੀ ਦਵਾਈ ਤਾਂ।
ਇਹ ਪ੍ਰਭਾਵ ਜਿਹਾ ਹੋਇਆ ਪਿਆ ਬੁਖਾਰ ਦਾ, ਇਹ ਸਾਰਾ ਹੀ ਹੋਇਆ ਪਿਆ ਹੈਗਾ।
ਹਾਂ,
ਆਹ ਨਹੀਂ ਆ ਬੈੱਡ ਨਵੇਂ ਲਿਆਂਦੇ ਨੇਗੇ?
ਨਵੇਂ ਲਿਆਂਦੇ ਨੇ ਮਾਸੀ, ਹਾਂ।
ਪਹਿਲਾਂ ਤਾਂ ਹੈ ਨਹੀਂ ਤੇ ਇਹ ਹੈ ਨਾ।
ਪਹਿਲਾਂ ਦੂਜੇ ਸੀਗੇ ਉਹ, ਫਿਰ ਉਹ ਹੀ ਹੋ ਗਏ ਸੜੇ ਜੇ ਤੇ ਉਹ ਮੈਂ ਵੇਚਤੇ।
ਸੋਹਣੇ ਨੇ ਬੈੱਡ ਤਾਂ ਭੈਣੇ, ਬੜਾ ਸੋਹਣੇ ਨੇਗੇ ਹੈ ਨਾ।
ਹਮ। ਤੂੰ ਤਾਂ ਆਈ ਨਹੀਂ ਸੀ ਉਦੋਂ ਬਾਅਦ ਜਦੋਂ ਲਿਆਂਦੇ ਨੇਗੇ ਬੈੱਡ।
ਹੁਣ ਹੀ ਲਿਆਂਦੇ ਹੋਣਗੇ ਫਿਰ, ਮੈਂ ਆਈ ਨੀ ਗੀ ਹੁਣ ਤਾਂ, ਮੈਂ ਗੇੜਾ ਫੇੜਾ ਮਾਰਦੀ ਆਂਗੀ, ਫਿਰ ਬਾਹਰ ਚੋਂ ਬਾਹਰੋਂ ਹੀ ਮੁੜ ਜਾਂਦੀ ਹੋਊਂਗੀ ਫਿਰ।
ਥੋੜੇ ਦਿਨ ਥੋੜੇ ਦਿਨ ਹੀ ਹੋ ਗਏ ਲਿਆਂਦੇ ਨੂੰ।
ਐ ਹੋ ਵਧੀਆ ਚੱਲ
ਹਾਂ, ਬਸ ਆਹ ਪੰਜ ਚਾਰ ਕੁ ਦਿਨ ਹੀ ਹੋ ਗਏ ਲਿਆਂਦਿਆਂ ਨੂੰ, ਥੋੜੇ ਦਿਨ ਹੀ ਹੋਏ ਨੇਗੇ।
ਫੇਰ ਸੋਹਣੇ ਨੇ ਬੈੱਡ ਤਾਂ ਭਾਈ, ਵਧੀਆ ਲਿਆਂਦੇ।
ਹੋਰ।
ਪਹਿਲਾਂ ਮੈਨੂੰ ਲੱਗਦਾ ਤੁਸੀਂ ਕੀ ਲਿਆਂਦਾ ਸੀ, ਆਹ ਮਸ਼ੀਨ ਨਵੀਂ ਲਈ ਤੀ ਤੂੰ ਹਨਾ?
ਹਾਂ, ਪਹਿਲਾਂ ਇਹ ਲਿਆਂਦੀ ਸੀਗੀ।
ਹਨਾ, ਚੱਲ ਵਧੀਆ ਚੀਜ਼ਾਂ ਆਉਂਦੀਆਂ ਨੇਗੀਆਂ।
ਹਾਂ, ਵੈਸੇ ਐ ਹੌਲੀ ਹੌਲੀ ਬਣੀ ਜਾਂਦੀਆਂ ਨੇਗੀਆਂ, ਇਕੱਠਿਆਂ ਤਾਂ ਬਣਦੀਆਂ ਵੀ ਨਹੀਂ ਹੈਗੀਆਂ ਹੁਣ।
ਹੋਰ ਇਕੱਠੀਆਂ ਤਾਂ ਕਿੱਥੇ ਬਣਦੀਆਂ ਨੇਗੀਆਂ। ਚੱਲ ਵਧੀਆ ਭਾਈ, ਜਿੰਨਾ ਤੋਂ ਬਣਦੀ ਆ ਚੀਜ਼, ਸਾਡੇ ਵਰਗੇ ਹੀ ਨੇ, ਸਾਡੇ ਵਰਗੇ ਤੋਂ ਕਿਹੜੇ ਬਣਦੀਆਂ ਨੇ ਚੀਜ਼ਾਂ।
ਹਾਂ। ਕਿਉਂ?
ਹੋਰ ਸਾਡੇ ਤਾਂ ਹੀ ਆ ਬਸ।
ਲੈ, ਤੁਹਾਡੇ ਫਿਰ ਤੁਸੀਂ ਉਹ ਖਰਚੇ ਵੱਧ ਕਰਦੇ ਹੋਵੋਗੇ ਦੱਸ, ਉਹ ਕਰਦੀਆਂ ਹੋਣਗੀਆਂ।
ਖਰਚੇ ਤਾਂ ਅਸੀਂ ਕੀ ਕਰਦੇ ਹਾਂ ਵੱਧ, ਖਰਚੇ ਤਾਂ ਕਿਹੜੇ ਕਰਦੇ ਹਾਂ, ਸਾਡੇ ਤਾਂ ਊਂ ਹੀ ਨਹੀਂ ਲੋਟ ਆਉਂਦਾ ਹੈਗਾ ਬਸ।
ਹੋਰ। ਆ ਬਸ ਸੂਟਾਂ ਸਾਟਾਂ ਦੇ ਲਾਲਾ।
ਕੁੜ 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 ਕਰੀ ਜਾਂਦੀਆਂ ਨੇਗੀਆਂ ਸਾਰਾ ਦਿਨ।
ਸੂਟਾਂ ਦੇ ਨਾਲ ਇੱਕ ਦੂਜੀ ਦਾ ਬਾਕੀ ਐ ਵੈਸੇ ਸਰੀਕਾ ਹੋ ਜਾਂਦਾ ਗਾ, ਦੱਸ ਵੀ ਉਹਨੇ ਆਹ ਲਿਆਂਦਾ, ਮੈਂ ਤਾਂ ਆਪ ਲੈ ਕੇ ਆਵਾਂ, ਐ ਵਾਧਾਈ ਚਲਾਈ ਚੱਲੀ ਜਾਂਦੀ ਹੈਗੀ।
ਬਸ ਸਾਡੇ ਕਿੱਥੇ ਲੋਟ ਆਉਂਦਾ, ਸਾਡੇ ਤਾਂ ਲੋਟ ਹੀ ਨਹੀਂ ਆਉਂਦਾ, ਬਾਹਲਾ ਕੁਛ ਕਰਦੀਆਂ ਨੇਗੀਆਂ।
ਹਮ।
ਪਤਾ ਨਹੀਂ ਕੀ ਉਹ ਹੋਇਆ ਗਾ। ਬਥੇਰਾ ਕਹਿੰਦੀ ਆ ਵੀ ਫਲਾਨਾ ਇਹ ਚੀਜ਼ਾਂ ਬਣਾਉਂਦਾ ਤੇ ਐਂ ਚੀਜ਼ਾਂ ਬਣਾਉਂਦਾ ਹੈਗਾ, ਜਮਾਂ ਨਹੀਂ ਸੋਚਦੀਆਂ ਹੈਗੀਆਂ ਵੀ ਅਸੀਂ ਵੀ ਬਣਾਈਏ ਨਾ। ਇੱਕ ਦੂਜੀ ਤੋਂ ਜਿੱਦ ਕੇ ਉਹ ਕਰਦੀਆਂ ਨੇ, ਇਹਨੇ ਆਹ ਚੀਜ਼ ਲਿਆਂਦੀ ਮੈਂ ਲਿਆਵਾਂ, ਇਹਨੇ ਆਹ ਚੀਜ਼ ਲਿਆਂਦੀ ਮੈਂ ਲਿਆਵਾਂ, ਐਂ ਕਰਦੀਆਂ ਨੇ, ਸਰੀਕਾ ਕਰਦੀਆਂ ਨੇ।
ਆਏ ਹੋ ਜਾਂਦਾ ਗਾ ਬਸ ਇੱਕ ਦੂਜੇ ਦੇ ਦੱਸੀ ਆਨੀ ਹੈਗੀ ਸ਼ਰੀਕੇ ਵਾਧੇ ਕਰਦੀ ਹੁੰਦੀਆਂ ਨੇ।
ਦੱਸ ਵੀ ਤੁਹਾਡਾ ਹੀ ਬਣਦਾ, ਤੁਹਾਡੇ ਕਿਹੜਾ ਕੁੜੀ ਆ ਗਈ, ਕੁੜੀ ਨੂੰ ਦੇਣਾ ਗਾ।
ਹਾਂ,
ਐਂ ਤਾਂ ਸੋਚਦੀਆਂ ਨਹੀਂ ਹੈਗੀਆਂ ਵੀ ਇਹ ਵੀ ਸਾਡੇ ਮਾਰੇ ਭੱਜੇ ਫਿਰਦੇ ਨੇਗੇ, ਕਰਦੇ ਨੇਗੇ, ਵੀ ਤੁਹਾਡਾ ਹੀ ਆ ਗਾ ਦੋਨਾਂ ਦਾ ਹੈਂ, ਤੇ ਅੱਧੋ ਅੱਧ ਕਰ ਦਾਂਗੇ ਅਸੀਂ ਵੀ, ਦੱਸ ਕਹਾਂ ਨਾਲ ਚੱਕ ਕੇ ਲੈ ਜਾਂਗੇ, ਬਸ ਸੋਚਦੀਆਂ ਨਹੀਂ।
ਉਹੀ ਤਾਂ ਗੱਲ ਆ। ਫਿਰ ਤਾਂ ਤਾਂ ਉਹੀ ਗੱਲ ਉੱਧਰ ਹੀ ਚਲਾਈ ਜਾਂਦੀ ਆ, ਤਾਂ ਤਾਂ ਕੁਛ ਬਣਦਾ ਨੀ ਗਾ।
ਹੋਰ ਬਾਹਲਾ ਖਰਚਾ ਕਰਦੀਆਂ ਨੇਗੀਆਂ,
ਹੋਰ ਹੁਣ ਮੈਂ ਹੁਣ ਕੋਈ ਨੀ ਕਰਦੀ ਨਾ, ਮੈਂ ਨਾ ਹੀ ਸੂਟਾਂ ਸਾਟਾਂ ਮੈਂ ਤਾਂ ਕਾਸੇ ਦਾ ਹੁਣ ਨੀ ਹੈਗਾ ਦੱਸ। ਹੋਰ ਹੁਣ ਮੈਂ ਜਿਹੜੇ ਪਏ ਨੇ ਬਸ ਉਹੀ ਇੰਨੇ ਮੇਰੇ ਕੋਲ ਸਿਉਣ ਵਾਲੇ ਪਏ ਨੇ ਮੰਡੀੋਂ, ਮੈਂ ਹਾਲੇ ਤੱਕ ਇੱਕ ਸੂਟ ਨਹੀਂ ਲਿਆਂਦਾ ਗਾ। ਲੈ ਵੀ ਆਉਣੇ ਆ ਵਿਆਹ ਸ਼ਾਦੀ ਨੂੰ, ਵਿਆਹ ਸ਼ਾਦੀ ਨੂੰ ਲੈ ਵੀ ਆਉਣੇ ਆ ਬਈ, ਕੋਈ ਗੱਲ ਆਏ ਨੀ ਹੈਗਾ ਵੀ ਹਰ ਵਾਰ ਨਵਾਂ, ਹਰ ਵਾਰ ਨਵਾਂ।
ਹਿਸਾਬ ਨਾਲ ਚੱਲਦੀਆਂ। ਹੋਰ ਸਾਡੇ ਖਰਚਾ ਨਹੀਂ ਕਰਦੀਆਂ, ਸਾਡੇ ਥੋੜ੍ਹੀ ਜਿਹੀ ਡੇਗ ਜਿਹੀ ਬਾਹਲੀ ਰਹਿੰਦੀ ਆ, ਸਾਡੇ ਖਰਚਾ ਤਾਂ ਘੱਟ ਹੀ ਕਰਦੀਆਂ ਨੇਗੀਆਂ।
ਬਸ। ਹੂੰ।
ਚਲ ਐਂ ਤਾਂ ਮਾੜਾ ਮੋਟਾ ਤਾਂ ਸੂਟਾਂ ਸਾਟਾਂ ਦਾ ਜਦੋਂ ਜਿਹਦੀ ਕਰ ਲੈਂਦੀਆਂ ਨੇਗੀਆਂ। ਸੂਟ ਕਿਹੜਾ ਫਿਰ ਉਹ ਬਾਹਲੇ ਮਹਿੰਗੇ ਲਿਆ ਕੇ ਦਿੰਦੀ ਹਾਂ ਮੈਂ, ਇੰਨੇ ਮਹਿੰਗੇ ਨਹੀਂ ਲਿਆ ਕੇ ਦਿੰਦੀ ਹੈਗੀ। ਗੱਲ ਕਰ, ਸਾਡੇ ਤਾਂ ਬਸ ਪਤਾ ਨਹੀਂ ਕੀ ਹੈਗਾ, ਕੰਮ ਜਿਹਾ ਹੀ ਇੰਨਾ ਚੱਲਦਾ ਜਿਹਾ ਨਹੀਂ ਹੈਗਾ।
ਚੱਲ ਬਸ ਇਹੀ ਹੋ ਜਾਂਦਾ ਗਾ।
ਇਹ ਤਾਂ ਹੁਣ ਸੁੱਖ ਨਾਲ ਮੁੰਡੇ ਦਾ ਕੰਮ ਤਾਂ ਚੱਲਦਾ ਗਾ।
ਬਸ ਠੀਕ ਠਾਕ ਹੀ ਹੈਗਾ, ਇੰਨਾ ਵੀ ਕਿੱਥੇ ਬਸ।
ਜੇ ਹੁਣ ਕੰਮ ਚੱਲਦਾ ਫੇਰ ਹੀ ਚੀਜ਼ ਆਉਂਦੀ ਹੈਗੀ।
ਚੱਲਦਾ ਤਾਂ ਹੈਗਾ ਅਸੀਂ ਹੁਣ ਐ ਨੀ ਕਹਿੰਦੇ ਹੈਗੇ ਵੀ ਚੱਲਦਾ ਨੀ ਗਾ।
ਹਾਂ, ਹੋਰ ਫੇਰ ਹੀ ਚੀਜ਼ਾਂ ਆਉਂਦੀਆਂ ਨੇਗੀਆਂ। ਹੁਣ ਸਾਡੇ ਵਰਗੇ ਨਹੀਂ ਲਿਆ ਸਕਦੇ, ਸਾਡੇ ਵਰਗੇ ਕਿੱਥੋਂ ਲਿਆਉਣਗੇ, ਹੈਂ?
ਬਾਕੀ ਆਏ ਸਾਡੇ ਖਰਚਾ ਵੀ ਕਾਹਦਾ, ਸਾਡੇ ਖਰਚਾ ਵੀ ਕੁਛ ਨੀ ਹੈਗਾ ਅਸੀਂ ਹੁਣ, ਐ ਵੀ ਫਰਕ ਪੈ ਜਾਂਦਾ ਹੈਗਾ।
ਐਂ ਹੁੰਦਾ ਗਾ ਵੀ ਚੱਲ ਜਿੰਨੇ ਜੇ ਬੰਦੇ ਨੇ ਫਿਰ ਜੇ ਉਨੇ ਕਮਾਉਣ ਸਾਰੇ ਫੇਰ, ਸਾਡੇ ਤਾਂ ਖਾਣ ਸੂਰੇ ਨੇਗੇ, ਖਾਣ ਵਾਲੇ ਨੇ ਸਾਰੇ। ਸਾਡੇ ਕਮਾਉਂਦੇ ਕੰਮ ਤਾਂ ਕਰਦੇ ਨਹੀਂ ਕੋਈ, ਜੇ ਕੰਮ ਕਰਨਗੇ ਫੇਰ ਹੀ ਹੈਗਾ।
ਚੱਲ ਬਾਕੀ ਆਇਆ ਬਾਹਰ ਦੀਆਂ ਚੀਜ਼ਾਂ ਵੱਧ ਖਾਂਦੇ ਹੋਣਗੇ, ਖਾਂਦੀਆਂ ਹੋਣਗੀਆਂ।
ਨਾ ਬਾਹਰ ਦੀਆਂ ਤਾਂ ਕੰਮ ਖਾਂਦੀਆਂ ਨੇਗੀਆਂ।
ਹੋਰ ਹੁਣ
ਨਾ ਬਸ ਊਂ ਹੀ ਸਾਡੇ ਤਾਂ ਡੇਗ ਹੀ ਬਾਹਲੀ ਆ, ਪਤਾ ਨਹੀਂ ਕਿਉਂ ਰੱਬ ਇੰਨੀ ਡੇਗ ਸੁੱਟਦਾ ਗਾ।
ਐ ਹੋ ਜਾਂਦਾ ਬਸ। ਹਾਂ, ਜੇ ਇੱਕ ਕਾਸੇ ਦੀ ਦਵਾਈ ਲਿਆਉਣੀ ਆ, ਦੂਜੇ ਦੀ ਆਈ ਆ ਵੈਸੇ ਦਵਾਈਆਂ ਤਾਂ ਕਿੱਧਰ ਹੀ ਚੱਲੀ ਜਾਂਦੀਆਂ, ਸਾਡੇ ਕਿਹੜਾ ਚੱਲਦੀ, ਸਾਡੇ ਤਾਂ ਆਪ ਚੱਲਦੀ ਹੈਗੀ। ਹੋਰ ਹੁਣ ਮੈਨੂੰ ਕਿੰਨੇ ਦਿਨ ਹੋ ਗਏ, ਮੈਂ ਤਾਂ ਪਤਾ ਲੱਗਦਾ ਵੀ ਇਹ ਠੀਕ ਹੋ
ਇਹ ਤਾਂ ਚੱਲ ਬੁਖਾਰ ਜਿਹਾ ਹੋ ਜਾਂਦਾ ਵਾ, ਇਹ ਤਾਂ ਨਹੀਂ, ਸਾਡੇ ਤਾਂ ਗਰੋਹ ਜਿਹਾ ਜਮੀ ਨਹੀਂ ਨਿਕਲਦਾ ਹੈਗਾ, ਸੂਟ ਦੀ ਨਹੀਂ ਦਵਾਈ, ਚੀਜ਼ਾਂ ਕਿਹੜੀਆਂ ਸਾਡੇ ਤਾਂ ਘਰ ਦੇ ਖਰਚੇ ਨਹੀਂ ਲੋਟ ਆਉਂਦੇ ਹੈਗੇ।
ਚੱਲ ਵਿੱਚ ਹੀ ਪਰਿਵਾਰ ਦਾ ਕਰਕੇ ਹੀ ਹੁੰਦਾ ਹੈਗਾ।
ਨਹੀਂ ਆ ਬਸ ਐਂ ਚੱਲੀ ਜਾਂਦਾ ਗਾ। ਚੱਲ ਵਧੀਆ ਭਾਈ, ਜੀ ਤੋਂ ਬਣਦੀਆਂ ਨੇ ਚੀਜ਼ਾਂ ਬਣਾਓ, ਜੀ ਤੋਂ ਬਣਦੀਆਂ ਨੇ। ਹੋਰ
ਬਾਕੀ ਐ ਵੈਸੇ ਕਹਿੰਦੇ ਆ ਕਿ ਹੌਲੀ ਹੌਲੀ ਤਾਂ ਚੱਲ ਇੰਨਾ ਕੁਛ ਬਣੀ ਜਾਊਗਾ, ਬਣੀ ਜਾਣ ਦੇ ਚੱਲ, ਹੋਰ ਵਿੱਚ ਹੀ ਚੱਲੀ ਜਾਊਗਾ।
ਵਧੀਆ ਬਣਾ ਲਿਆ ਤੁਸੀਂ ਤਾਂ, ਬਣਾਈ ਜਾਂਦੇ ਹੋ ਵਧੀਆ, ਘਰ ਬਾਰ ਵਧੀਆ ਬਣਾ ਲਿਆ।
ਵਿੱਚ ਹੀ ਚੱਲੀ ਜਾਊਗਾ ਸਾਰਾ ਕੁਛ।
ਸਾਡੇ ਵਰਗਿਆਂ ਦਾ ਤਾਂ ਉਹੀ ਪੁਰਾਣਾ ਘਰ ਆ, ਸਾਰੀ ਉਮਰ ਆਪਦੀ ਕਮਾਈ ਕਰ ਕਰ ਲਾ ਲਈ ਤੇ ਤਾਂ ਨਹੀਂ ਕੁਛ ਬਣਿਆ ਹੈਗਾ। ਤੇ ਬਸ ਆਈਂ ਆ, ਕਿਸੇ ਦੇ ਤਾਂ ਭਾਈ ਪੈਸੇ 'ਚ ਪੈਸਾ ਰਲੀ ਜਾਂਦਾ, ਕਿਸੇ ਦੇ ਤਾਂ ਬਣ ਜਾਂਦਾ, ਕਿਸੇ ਦੇ ਨਹੀਂ ਬਣਦਾ ਹੈਗਾ।
ਹੂੰ। ਬਾਕੀ ਐ ਵੈਸੇ ਲੋਕਾਂ ਦਾ ਬਸ ਐ ਹੋਂਕਾ ਜਿਹਾ ਹੋ ਜਾਂਦਾ ਗਾ ਮਾਸੀ, ਆਪ ਨੂੰ ਐ ਜਿਹਾ ਲੱਗਦਾ ਗਾ ਦੱਸ।
ਹੌਂਕਾ ਤਾਂ ਕੌਣ ਪਾਉਂਦਾ ਕਿਸੇ ਤੇ, ਪਤਾ ਨਹੀਂ ਭਾਈ ਸਾਡੇ ਤੇ ਵੀ ਕਿਸੇ ਨੇ ਹੌਂਕਾ ਪਾਤਾ, ਪਤਾ ਹੀ ਨਹੀਂ ਹੈਗਾ। ਹੋਰ ਲੈ ਮੈਂ ਤਾਂ ਜਾਣੀ ਆ ਗਈ, ਬਸ ਚਾਹ ਨੂੰ ਕੀ, ਆਰਾਮ ਕਰ ਲਾ ਤੂੰ, ਮੈਂ ਤਾਂ ਜਾਣੀ ਆ ਗਈ।
ਚੱਲ ਮੈਂ ਚਾਹ ਬਣਾ ਕੇ ਲਿਆਵਾਂ ਮੈਂ।
ਤੇ ਮੈਂ ਤਾਂ ਤੈਨੂੰ ਪਤਾ ਹੀ ਹੈਗਾ ਫਿਰ ਹੁਣ ਆਹ ਹੁਣ ਗੁਆਂਢ 'ਚ ਤਾਂ ਆਇਆ ਜਾਂਦਾ। ਮੈਂ ਕਿਹਾ ਗੇੜਾ ਜਿਹਾ ਮਾਰ ਕੇ ਆਉਂਦੀ ਹਾਂ, ਕੰਮ ਜੇ ਕਰਕੇ ਹਟੀ ਸੀਗੀ ਤੇ ਉਹ ਕਰੀ ਜਾਂਦੀਆਂ ਤੀਆਂ, ਇੱਕ ਦੋ ਜੇ ਕਰਾਇਆ ਹੀ ਨਾਲ ਜਾ ਕੇ ਕਰਾ ਤੇ ਇੱਕ ਦੋ ਕੰਮ ਜੇ।
ਅੱਛਾ। ਚੱਲ ਵਧੀਆ ਆ ਗਈ ਚੱਲ।
ਤੇ ਮੈਂ ਕਿਹਾ ਮੈਂ ਤਾਂ ਵਿਹਲੀ ਹਾਂ, ਗੇੜਾ ਮਾਰ ਕੇ ਆਉਂਦੀ ਹਾਂ। ਜਵਾਕ ਜਿਹੜਾ ਮੂੰਹ ਆਉਣ ਲੱਗ ਜਾਂਦਾ, ਮੈਂ ਕਿਹਾ ਚੱਕ ਕੇ ਲਿਆਉਂਦੀ ਹਾਂ।
ਹਾਂ।
ਉਹ ਮੈਨੂੰ ਲੱਗਦਾ ਸੁੱਤਾ ਪਿਆ।
ਸੁੱਤਾ ਪਿਆ ਹੈਗਾ ਤਾਂ ਹਾਂ।
ਚੱਲ ਫੇਰ ਲੈ ਕੇ ਜਾਊਂਗੀ ਜਦੋਂ ਉੱਠ ਖੜਿਆ।
ਕੋਈ ਨੀ ਲੈ ਜੀ।
ਹੋਰ ਚੱਲ ਮੈਂ ਤਾਂ ਜਾਂਦੀ ਹਾਂ, ਕਰ ਲੈ ਆਰਾਮ ਹੁਣ ਤੂੰ ਆਪਦਾ। ਹੋਰ
ਕਰਦੀ ਆ ਮਾਸੀ ਮੈਂ ਵੀ ਹੋਰ ਹੁਣ। ਲੈ ਵਧੀਆ ਪਈ ਸੀ। ਮਾਸੀ ਨੇ ਜਗਾਤੀ ਆ ਕੇ। ਪਰ ਆਰਾਮ ਨਾਲ ਹੁਣ ਬਸ ਮੈਨੂੰ।
ਬਣ ਗਿਆ ਬੰਦਾ ਨਾ ਕਹਿੰਦੀ ਵਿਖਾ ਚੀਜ਼ਾਂ ਨਾ, ਜਦੋਂ ਮੈਂ ਜਾਂਦੀ ਹਾਂ ਨਵੀਂ ਤੋਂ ਨਵੀਂ ਚੀਜ਼ ਦਿਖਾਉਂਦੀ ਆ। ਜਦੋਂ ਮੈਂ ਜਾਊਂਗੀ ਨਵੀਂ ਤੋਂ ਨਵੀਂ ਚੀਜ਼ ਲਿਆਉਂਦੇ ਆ, ਕਦੇ ਕੁਛ ਲਿਆਂਦਾ, ਕਦੇ ਕੁਛ ਲਿਆਂਦਾ ਵਾ। ਸਾਡੇ ਨਹੀਂ ਲੋਟ ਆਉਂਦਾ ਹੈਗਾ, ਪਤਾ ਨਹੀਂ ਕਿਉਂ ਕੀ ਹੋਇਆ ਗਾ। ਸਾਡੇ ਤਾਂ ਪਤਾ ਨਹੀਂ ਕੀ ਜਾਂਦੇ ਹਾਂ ਮੂਹਰ ਨੂੰ ਪਿੱਛੇ ਨੂੰ ਜਾਈ ਜਾਂਦੇ ਹਾਂ। ਸੋਚਦੇ ਐਂ ਵੀ ਕੰਮ ਵਧੇ ਵਧੇ, ਵੱਧਦਾ ਤਾਂ ਹੈ ਹੀ ਨਹੀਂ, ਪਤਾ ਨਹੀਂ ਕੀ ਹੋਇਆ ਗਾ। ਜਾਣਾ ਪਊ ਕਿਸੇ ਬਾਬੇ ਕੋਲ, ਉਹ ਪ੍ਰੇਤਾਂ ਵਾਲਾ ਬਾਬਾ ਨਹੀਂ ਭੂਤਾਂ ਵਾਲੀ ਛਪੜੀ 'ਚ ਬਾਬਾ ਗਾ, ਕਹਿੰਦੇ ਨੇ ਉਹਦੇ ਕੋਲ ਜਾ ਜਾ ਕੇ ਜਾਵਾਂ।
ਕਿ ਹਟਦੇ ਆ ਜਾਂ ਪਤਾ ਨਹੀਂ ਕੌਣ ਸੁੱਟੇਗਾ ਫਿਰ। ਉਹ ਵੀ ਖਿਲਾਰ ਸੁੱਟ ਲਿਆ ਕਰਦਾ ਸੀ। ਵੀ ਨਾ ਤੁਸੀਂ ਇਹ ਤਾਂ ਹੋਰ ਨੇ ਬਸ ਪਸ਼ੂ ਵਾਲੇ ਭਾਈ ਸੁੱਟ ਜਾਂਦੇ ਆ ਲੱਤਾਂ ਦੇ ਬਾਹਰ। ਆਏ ਮੰਨ ਜਾਂਦੇ ਹੈਗੇ ਬਸ। ਪਸ਼ੂਆਂ ਵਾਲੇ ਨੇ ਲੈ। ਚੱਲ ਨਹੀਂ ਨਾ। ਮੈਂ ਕਿਹੜਾ ਬਾਲ ਬੂਲ ਲਾਉਣੀ ਹੈਗੀ, ਉੱਤੋਂ ਹੀ ਐ ਮਾਰ ਕੇ ਆ ਭਗਾ ਕੇ ਬਸ। ਸਾਡੇ ਕਿਹੜਾ ਪਸ਼ੂ ਨੇਗੇ ਵੈਸੇ। ਪਰ ਕਿਸੇ ਨੂੰ ਕਿਹੜਾ ਪਤਾ ਹੈਗਾ ਵੀ ਪਸ਼ੂ ਹੈਗੇ ਕਿ ਨਾ ਹੈਗਾ, ਇਹਨਾਂ ਤਾਂ ਅਗਲਾ ਨੇ ਆਪਦਾ ਕੰਮ ਕਰਨਾ ਹੀ ਹੈਗਾ। ਹੁਣ ਇੱਥੇ ਲਾ ਦਿੰਦੀ ਹੈਗੀ।
ਕੀ ਕਰੀ ਜਾਂਦੇ ਕਿਰਨਾ?
ਕੁਛ ਨਹੀਂ, ਅਸੀਂ ਬੈਠੇ ਸੀ ਬਸ ਕੰਮ ਨਿਬੇੜ ਕੇ। ਹੋਰ ਕਿਵੇਂ ਹੋ?
ਮੈਂ ਤਾਂ ਐਂ ਕਹਿ ਦੇਂਗੀ ਰੋਜ਼ ਹੀ ਆ ਜਾਂਦੀ ਹੈਗੀ।
ਕੋਈ ਨਾ, ਫੇਰ ਕੀ ਹੁੰਦਾ ਹੈਗਾ।
ਹੋਰ ਆਪ ਤਾਂ ਮੈਂ ਆ ਜਾਂਦੀ ਹਾਂ, ਤੂੰ ਤਾਂ ਆਪ ਆਉਂਦੀ ਨਹੀਂ ਹੈਗੀ। ਹੈਂ?
ਬਸ ਬਸ ਮੇਰੇ ਕੰਮ ਹੀ ਨਿਬੜਦੇ, ਹੁਣ ਨਿਬੜੇ ਨੇ ਕੰਮ ਮੇਰੇ, ਬਸ ਮੈਂ ਕੀ ਕਰਾਂ ਹੁਣ।
ਕੰਮ ਤਾਂ ਨਹੀਂ ਨਿਬੜਦੇ, ਆਪ ਤਾਂ ਕਦੇ ਗੇੜਾ ਮਾਰ ਲਿਆ ਕਰ।
ਹੋਰ।
ਆਪ ਤਾਂ ਜਮਾ ਵੀ ਨਹੀਂ ਆਉਂਦੀ, ਮੈਂ ਹੀ ਆ ਜਾਂਦੀ ਵਿਹਲੀ ਆ, ਮੈਂ ਤਾਂ ਤੁਰੀ ਫਿਰਦੀ ਆ।
ਫਿਰ ਮੈਨੂੰ ਐ ਹੁੰਦਾ ਹੈਗਾ ਮਾਸੀ ਆ ਤੇ ਜਾਂਦੀ ਹੈਗੀ, ਮੈਂ ਕਿਹਾ ਮੈਂ ਕੀ ਲੈਣ ਜਾਣਾ ਗਾ, ਬਸ ਉਹਨਾਂ ਦੇ ਕੰਮ ਵੀ ਚੱਲ ਜਾਣ।
ਮੈਂ ਤਾਂ ਆਈ ਜਾਂਦੀ ਹਾਂ, ਫਿਰ ਤਾਂ ਉਹ ਚੱਲ ਕਰ ਲੈਂਦੇ ਨੇ ਕੰਮ ਧੰਦਾ ਤੇ ਮੈਂ ਆ ਜਾਂਦੀ ਹਾਂ।
ਹੋਰ ਵੀ ਉਹਨਾਂ ਦੇ ਕੰਮ ਵੀ ਚੱਲ ਜਾਣਗੇ, ਮੈਂ ਕੀ ਲੈਣ ਜਾਣਾ ਗਾ।
ਲੈ ਸਾਡੇ ਕਾਹਦੇ ਕੰਮ ਵਿਚਲਣੇ ਨੇ?
ਹੋਰ ਚਲਾ ਹੋ ਹੀ ਜਾਂਦਾ ਹੈਗਾ ਹੋਰ ਹੁਣ।
ਲੈ ਵਿਚਲਣ ਨੂੰ ਤਾਂ ਉਹ ਹੈਗੀਆਂ ਨੇ ਕਰਨਾ, ਹੈਂ, ਉਹ ਕਰ ਲੈਂਦੀਆਂ ਨੇ ਕੰਮ। ਮੈਂ ਬਹਿ ਜਾਂਦੀ ਹਾਂ ਤੇਰੇ ਕੋਲੇ। ਹਾਂ ਫਿਰ ਕੀ ਹੁੰਦਾ ਗਾ, ਆ ਜਾ ਕਰ ਦੱਸ। ਆਪ ਤਾਂ ਤੂੰ ਆਉਂਦੀ ਨਹੀਂ ਹੈਗੀ।
ਮੈਂ ਤਾਂ ਉੱਪਰ ਕੱਪੜੇ ਧੋਣ ਗਈ ਸੀਗੀ ਤੇ ਮੈਨੂੰ ਬਾਹਰ ਖੁੱਲ੍ਹਾ ਲੱਗਿਆ, ਮੈਂ ਕਿਹਾ ਬਾਹਰ ਭੇੜਿਆ ਮੈਂ ਕਿਹਾ ਮੈਂ ਤੇ ਆ ਪਤਾ ਨੀ ਪਸ਼ੂਆਂ ਦੇ ਕਾਗਜ਼ ਜਿਹੇ ਸਿੱਟੇ ਪਏ ਸੀਗੇ।
ਹੂੰ ਹੂੰ। ਸੁੱਟ ਗਿਆ ਉਹ ਕੋਈ ਕਾਸੇ ਵਾਲੇ ਹੋਣਗੇ।
ਹੋਰ।
ਜਾਂ ਤਾਂ ਹੁਣ
ਫਿਰ ਮੈਂ ਕਿਹਾ ਮੰਜੇ ਤੇ ਟੰਗ ਤੇ ਆ ਲੈ, ਮੈਂ ਕਿਹਾ ਸਾਡੇ ਕਿਹੜਾ ਪਸ਼ੂ।
ਦਵਾਈਆਂ ਵਾਲੇ ਸਿੱਟ ਜਾਂਦੇ ਨੇ ਪਾਸੇ ਦੀ ਦਵਾਈਆਂ ਵਾਲੇ ਮਸ਼ਹੂਰੀ ਜੀ ਕਰਨ ਦੇ ਮਾਰੇ ਆਪਦੇ ਵੀ ਉੱਥੋਂ ਦਵਾਈ ਬੂਟੀ ਲਿਆਓ।
ਹਾਂ, ਤੇ ਮੈਂ ਕਿਹਾ ਸਾਡੇ ਕਿਹੜਾ ਪਸ਼ੂ ਨੇ ਦੱਸ, ਫਿਰ ਮੈਂ ਕਿਹਾ ਉਹਨਾਂ ਨੂੰ ਕੀ ਪਤਾ ਵੀ ਉਹਨਾਂ ਦੇ ਹੈਗੇ ਆ ਕਿ ਨਾ।
ਇਹ ਪਸ਼ੂਆਂ ਵਾਲੇ ਨੇਗੇ।
ਹੋਰ ਹੁਣ ਤਾਂ ਅਗਲੇ ਪਸ਼ੂ ਵਾਲੀ ਹੈਗੇ ਇਹ।
ਫੇਰ ਜਾਂ ਸਕੂਲਾਂ ਸਕਾਲਾਂ ਵਾਲੇ, ਸਕੂਲਾਂ ਵਾਲੇ ਤਾਂ ਫਿਰ ਹਜੇ ਹੁਣ ਤਾਂ ਸਿੱਟ ਕੇ ਜਾਂਦੇ, ਉਹ ਤਾਂ ਜਦੋਂ ਉਦੋਂ ਸਿੱਟ ਦਾਖਲੇ ਜੇ ਸ਼ੁਰੂ ਹੁੰਦੇ ਨੇਗੇ, ਹਾਂ, ਉਦੋਂ ਸਿੱਟ ਕੇ ਜਾਂਦੇ।
ਹੋਰ ਹੁਣ ਉਹ ਤਾਂ ਜਦੋਂ ਐਡਮਿਸ਼ਨ ਹੁੰਦੇ ਹੈਗੇ, ਹਾਂ, ਉਦੋਂ ਸੁੱਟ ਕੇ ਜਾਂਦੇ ਨੇ ਦਵਾਈ। ਆਈ ਹੈਗਾ ਬਸ।
ਮੈਂ ਤਾਂ ਆਈ ਜਾਂਦੀ ਹੈਗੀ ਭਾਈ, ਗੇੜਾ ਮਾਰ ਹੀ ਜਾਂਦੀ ਹੈਗੀ। ਚਲ ਜੀ ਜੇ ਨੀ ਲੱਗਦਾ ਵਿਹਲਿਆਂ ਦਾ, ਐਂ ਹੁੰਦਾ ਤੁਰੇ ਫਿਰਦੇ ਕੰਮ ਕਰਦੀਆਂ ਨੇਗੀਆਂ, ਮੈਂ ਤਾਂ ਐਂ ਤੁਰੇ ਫਿਰਦੇ ਵਾਲੇ ਤੇ ਕੰਮ ਤੇ ਹੀ ਰਹਿੰਦੀ ਹੈਗੀ।
ਚੱਲ ਵਧੀਆ ਵੈਸੇ, ਹੋਰ ਹੁਣ ਹੋਰ ਕੀ ਕਰੇ?
ਹੋਰ ਕੀ ਕਰਨਾ, ਤੈਨੂੰ ਦੱਸੀ ਤਾਂ ਜਾਂਦੀ ਹੈਗੀ ਵੀ ਕੰਮ ਤਾਂ ਕਰ ਲੈਂਦੇ ਨੇ।
ਵਿਹਲੀ ਆ ਮੈਂ।
ਮੈਂ ਤਾਂ ਮਾੜਾ ਮੋਟਾ ਬਾਹਰੋਂ ਕੁਛ ਲਿਆ ਤਾਂ ਕਦੇ ਸਬਜ਼ੀ ਭਾਜੀ ਲਿਆਤੀ, ਬਸ ਜਿਹੜਾ ਕੋਈ ਬਾਹਰਲਾ ਕੰਮ ਉਹ ਕਰ ਦਿੰਦੇ ਨੇ।
ਨਹੀਂ ਵੈਸੇ ਆਉਣਾ ਸੀਗਾ ਮੈਂ ਵੀ ਆਹ ਭੁਜੀਆ ਬਦਾਨਾ ਆ ਦੇਣਾ।
ਤੂੰ ਕਾਹਦਾ ਦੇਣਾ ਸੀਗਾ?
ਤੁਹਾਡਾ ਮਿੱਠਾ ਮੂੰਹ ਕਰਾਉਣ ਆਉਣਾ ਸੀਗਾ। ਹੋਰ ਅਸੀਂ ਮੋਟਰਸਾਈਕਲ ਲਿਆਂਦਾ ਗਾ ਨਾ।
ਅੱਛਾ, ਮੋਟਰਸਾਈਕਲ ਲਿਆਂਦਾ।
ਹਾਂ, ਲੈਤਾ ਚੱਲਿਆ।
ਅੱਛਾ, ਚੱਲ ਵਧਾਈਆਂ ਤੁਹਾਨੂੰ।
ਹਾਂ ਵੈਸੇ ਰੱਬ ਸੋਨੇ ਵਧਾਵੇ ਭਈ, ਤੇ ਉਹ ਹੈ ਵੈਸੇ ਚੱਲਿਆ ਹੋਇਆ ਲੈਤਾ ਸੀਗਾ। ਹਾਂ।
ਪਤਾ ਨਹੀਂ, ਦੇਖਾਂ ਦੇਖ ਕੇ ਆਵਾਂ ਮੈਂ। ਉਹ ਖੜਾ ਹਨਾ, ਉਹ ਖੜਾ ਨੀ।
ਹਾਂ, ਉਹ ਲੈ ਖੜਾ ਅੰਦਰ।
ਹਾਂ, ਮੋਟਰਸਾਈਕਲ ਤਾਂ ਵਧੀਆ ਹੈਗਾ ਹਨਾ।
ਫਿਰ ਹੁਣ ਇਹਦੇ ਬਿਨਾਂ ਵੀ ਨਹੀਂ ਸਰਦਾ ਸੀਗਾ ਰਸ, ਹੁਣ ਕਿਤੇ ਨੇੜੇ ਤੇੜੇ ਜਾਣਾ।
ਚੱਲ ਵਧੀਆ ਭੈਣੇ, ਤੁਸੀਂ ਤਾਂ ਬਣਾ ਹੀ ਲੈਂਦੇ ਹੋ ਚੀਜ਼ਾਂ ਹਨਾ।
ਹੋਰ ਹੁਣ ਨੇੜੇ ਤੇੜੇ ਜਾਣਾ ਕਿਤੇ ਆਵਾ ਸੀ, ਸਰਦਾ ਨਹੀਂ ਸੀ ਗੱਡੀ ਦਾ, ਫਿਰ ਐਂ ਚੱਲ ਖੜੀਏ ਬਿਠਾ ਸੀਗੇ।
ਹੋਰ ਹੁਣ ਤਾਂ ਗੱਡੀ ਹੈਗੀ ਆ ਤੁਹਾਡੇ ਹਨਾ?
ਹਾਂ, ਹੈਗੀ ਆ ਇਹ ਤਾਂ। ਇਹ ਤਾਂ ਬਸ ਨੇੜੇ ਤੇੜੇ ਵਾਸਤੇ ਲੈਤਾ ਗਾ, ਫਿਰ ਆਏ ਪ੍ਰੋਗਰਾਮ ਤੇ ਜਾਂਦੇ ਆ ਵੈਸੇ ਗੱਡੀ ਤੇ ਵੀ ਉਹ ਹੁੰਦਾ ਗਾ, ਔਖਾ ਹੋ ਜਾਂਦਾ ਮੋਟਰਸਾਈਕਲ ਤੇ ਜਾਣਾ।
ਹੋਰ ਚੱਲ ਵਧੀਆ ਭਾਈ, ਜੀ ਤੋਂ ਬਣਦੀਆਂ ਨੇ ਚੀਜ਼ਾਂ।
ਹੋਰ।
ਇਹ ਤਾਂ ਸਾਡੇ ਵਰਗੇ ਨੇ, ਸਾਡੇ ਵਰਗਿਆਂ ਤੋਂ ਬਣਦੀਆਂ ਨਹੀਂ ਹੈਗੀਆਂ।
ਹੂੰ।
ਸਾਨੂੰ ਤਾਂ ਪਤਾ ਹੀ ਨਹੀਂ ਕਿੱਧਰ ਨੂੰ ਪੈਸਾ ਜਾਂਦਾ ਗਾ।
ਚੱਲ ਉਹ ਲੱਗਦਾ ਬਣਨ ਲੱਗ ਜਾਣਗੀਆਂ, ਹੋਰ ਹੁਣ ਆਏ ਥੋੜੀ ਹੁੰਦਾ ਹੈਗਾ।
ਸਾਨੂੰ ਤਾਂ ਪਤਾ ਹੀ ਨਹੀਂ ਕਿੱਧਰ ਪੈਸਾ ਜਾਂਦਾ ਗਾ। ਕਦੇ ਕੰਮ ਨਹੀਂ ਮਿਲਦਾ, ਕਦੇ ਘਰੇ ਨੇ, ਕਦੇ ਕਿਵੇਂ ਠੱਲ ਠੱਲ ਪੈ ਗਈ, ਕਦੇ ਕਿਸੇ ਦਾ ਕੁਛ ਦੁਖਣ ਲੱਗ ਗਿਆ, ਕਦੇ ਕਿਸੇ ਦਾ ਕੁਛ। ਆਹੀ ਨਹੀਂ ਲੋਟ ਆਉਂਦਾ ਸਾਨੂੰ ਤਾਂ। ਬਿਮਾਰੀਆਂ, ਦਵਾਈਆਂ ਲਿਆਓ ਰੋਜ਼ ਮੰਡੀ ਵਾਂਗੂ। ਕਦੇ ਉਹ ਅੱਜ ਉਹਦਾ ਦੁਖਦਾ ਕੁਛ ਮੁੰਡੇ ਦਾ, ਉਹ ਦਵਾਈ ਲਿਆਇਆ, ਕਦੇ ਦੂਜੇ ਦਾ ਦੁਖਦਾ, ਉਹ ਦਵਾਈ ਲਿਆਇਆ। ਸਾਰਾ ਦਿਨ ਹੀ ਚੱਲੀ ਜਾਂਦਾ। ਕਦੇ ਕੋਈ ਬਹੂ ਦਾ ਦੁਖਣ ਲੱਗ ਗਿਆ, ਚੱਲ ਦਵਾਈਆਂ ਤੇ ਚੱਲੀ ਜਾਂਦਾ।
ਉਹ ਹੀ ਹੋ ਜਾਂਦਾ ਗਾ।
ਚੀਜ਼ਾਂ ਕਿਹੜੇ ਘਰ ਦੇ ਖਰਚਿਆਂ ਦਾ ਵੀ ਔਖਾ ਹੋ ਜਾਂਦਾ ਵਾ ਕਿਤੇ ਕਿਤੇ ਨੂੰ ਕੁੱਤੇ ਦਾ। ਪਤਾ ਨਹੀਂ ਕੰਮ ਹੀ ਨਹੀਂ ਇੰਨਾ ਚੱਲਦਾ,
ਉਹ ਹੀ ਹੋ ਜਾਂਦਾ ਬਸ। ਇਹ ਬਸ ਪੁਰਾਣੀ ਹੈਗਾ, ਜਮੀ ਪੁਰਾਣਾ ਹੈ ਤਾਂ ਹੁਣ ਇਹ ਕਿਹੜਾ ਨਵੇਂ ਵਾਂਗੂ ਹੈਗਾ।
ਕਰਕੇ ਰਾਜੀ ਨਹੀਂ। ਸਾਡੇ ਮੁੰਡੇ ਤਾਂ ਭੈਣੇ ਕੰਮ ਕਰਕੇ ਰਾਜੀ ਨਹੀਂ, ਪਤਾ ਨਹੀਂ ਕਾਹਤੋਂ ਨਹੀਂ ਕਰਦੇ। ਘਰੇ ਹੀ ਬੈਠੇ ਰਹਿੰਦੇ ਨੇ, ਜੀਅ ਨਹੀਂ ਕਰਦਾ, ਕਹਿ ਦਿੰਦੇ ਨੇ ਸਾਡਾ ਤਾਂ ਕੰਮ ਕਰਨ ਨੂੰ। ਪਤਾ ਨਹੀਂ ਕਿਉਂ ਨਹੀਂ ਕਰਦੇ। ਦੇਖ ਕੇ ਰੀਸ ਨਹੀਂ ਆਉਂਦੀ। ਮੈਂ ਕਹਿ ਦਿੰਦੀ ਹਾਂ, ਲੈ ਉਹ ਆਪਣਾ ਤੇਰੇ ਵਾਲਾ ਮੁੰਡਾ ਵਧੀਆ ਕੰਮ ਕਾਰ ਕਰਦਾ, ਵਧੀਆ ਚੀਜ਼ਾਂ ਬਣਾਉਂਦੇ ਨੇਗੇ, ਤੇ ਤੂੰ ਸੁੱਖ ਤਾਂ ਇਹ ਵੀ ਨਹੀਂ ਸੁਣਦਾ, ਰੀਸ ਵੀ ਨਹੀਂ ਸੁਣਦਾ ਹੁੰਦੀ ਕਿਸੇ ਦੀ। ਰੀਸ ਤਾਂ ਕਰ ਲਿਆ ਕਰੋ ਕਿਸੇ ਦੀ, ਤਾਂ ਦੇਖ ਕੇ ਰੀਸ ਤਾਂ ਆਪਾਂ ਨੂੰ ਆ ਹੀ ਜਾਂਦੀ।
ਬਸ ਯਾਰ ਜਿਹੜਾ ਬਸ ਵਿਹਲੇ ਰਹਿਣ ਦਾ ਕੇਰਾਂ ਸੁਭਾਅ ਪੈ ਜੇ ਫੇਰ ਆਈ ਹੁੰਦਾ। ਹੁਣ ਤਾਂ ਬਾਈ ਉਹ ਤਾਂ ਕੰਮ ਕਰਦੇ ਸੀਗੇ, ਇੰਨਾ ਵੀ ਨਹੀਂ ਹੋ ਗਿਆ।
ਪਤਾ ਨਹੀਂ ਕੀ ਸਾਡੇ ਤੇ ਟਕਰਾਇਆ ਕਿਸੇ ਨੇ, ਬਸ ਪਤਾ ਨਹੀਂ ਕੀ ਹੋਇਆ।
ਹੋਰ।
ਜਮੀ ਨੀ ਕੰਮ ਕੁੰਮ ਤੇ ਜਾਂਦੇ ਹੈਗੇ।
ਚੱਲ ਵਧੀਆ ਤਾਂ ਫਿਰ ਔਖਾ ਹੀ ਆ ਕੰਮ ਤਾਂ ਹੁਣ ਕਰਨਾ ਚਾਹੀਦਾ ਹੈਗਾ।
ਹੋਰ ਦੇਖ ਦੇਖ ਐਂ ਆਉਂਦਾ ਗਾ ਵੀ ਫਲਾਨਾ ਗਾਹਾਂ ਵਧੀ ਜਾਂਦਾ, ਧਮਕਾ ਵਧੀ ਜਾਂਦਾ ਗਾ, ਤੇ ਵੀ ਤੁਸੀਂ ਵੀ ਗਾਹਾਂ ਦੇਖ ਕੇ ਰੀਸਾਂ ਕਰ ਲਓ।
ਹੋਰ ਹੁਣ ਕੰਮ ਬਿਨਾਂ ਕਿੱਥੇ ਸਰਦਾ ਹੈ।
ਨਾ ਕਰਦੀ ਨੀ, ਬਥੇਰਾ ਸਮਝਾਉਂਦੀ ਆ ਮੈਂ ਤਾਂ, ਬਥੇਰਾ ਭੱਜਦੀ ਆਂਗੀ, ਹੁਣ ਕੀ ਕਰੀਏ, ਜਮਾਂ ਆਖੇ ਨੀ ਲੱਗਦੇ ਹੈਗੇ।
ਕੰਮ ਬਿਨਾਂ ਤਾਂ ਐਂ ਸਰਦਾ ਨਹੀਂ ਹੈਗਾ, ਜੇ ਕੰਮ ਕਰਨਗੇ ਤਾਂ ਫੇਰ ਹੀ ਉਹ ਹੁੰਦਾ ਹੈਗਾ।
ਹੋਰ ਘਰ ਆਓ ਤਾਂ ਦੇਖ ਤੁਸੀਂ ਹੁਣ ਵਾਂਗੂ ਵਧੀਆ ਘਰ ਬਾਰ ਬਣਾ ਲਿਆ, ਦੇਖ ਆਪਦਾ ਘਰ ਬਾਰ ਵਧੀਆ ਬਣਾ ਲਿਆ, ਚੀਜ਼ਾਂ ਤਾਂ ਤੁਸੀਂ ਸਭ ਕੁਛ ਬਣਾਈ ਜਾਂਦੇ ਹੋਗੇ ਦੇਖ ਹੈਂ। ਤੇ
ਬਸ ਹੈ ਜੇ ਹੁਣ ਕੋਈ ਉਹ ਹੁੰਦਾ ਨਾ ਕਰਦੇ ਆ ਤਾਂ ਫੇਰ ਹੀ ਬਣਦਾ ਹੈਗਾ, ਬਿਨਾਂ ਕਰੇ ਤੇ ਵੀ ਨਹੀਂ ਬਣਦਾ।
ਉਹ ਤਾਂ ਘਰ ਨਹੀਂ ਉਹਨਾਂ ਤੋਂ ਤਾਂ ਤੇ ਦਾ ਘਰ ਨਹੀਂ ਪਿਆ ਹਜੇ ਤੱਕ, ਨਾ ਘਰ ਬਾਰ ਬਣਾਉਂਦੇ ਨੇਗੇ, ਉਹ ਆਹੀ ਨਹੀਂ ਲੋਟ ਆਉਂਦਾ ਉਹਨਾਂ ਦਾ ਤਾਂ।
ਚੱਲ ਮਾਸੀ ਉਹੀ ਨਾ ਕਰਿਆ ਕਰ ਤੂੰ, ਹੋਰ ਆਪੇ ਬਸ ਉਹ ਹੁੰਦਾ ਗਾ।
ਨਹੀਂ ਕਰਿਆ ਵੀ ਆਪ ਨੂੰ ਐਂ ਆਉਂਦਾ ਗਾ ਵੀ ਚੱਲ ਜਿੰਨਾ ਕੁ ਸਾਥੋਂ ਬਣਿਆ ਤੇ ਅਸੀਂ ਤਾਂ ਚੱਲ ਜਿੰਨਾ ਕੁ ਜੋਗਰੇ ਤੇ ਬਣਾ ਤਾ, ਇਕੱਲੇ ਦੀ ਕਮਾਈ ਤੇ ਪਿਓ ਦੀ ਖਰਚ ਤੇ ਗੇ। ਤੇ ਵੀ ਤੁਸੀਂ ਦੋ ਜਾਣੇ ਹੋ, ਤੁਸੀਂ ਤਾਂ ਬਣਾ ਲਓ।
ਹੂੰ।
ਹੂੰ, ਦੋ ਜਾਣੇ ਹੋ ਤੁਸੀਂ ਤੇ ਹਜੇ ਤੀਜਾ ਤੁਹਾਡਾ ਪਿਓ ਕਮਾਉਂਦਾ, ਕੰਮ ਕਰ ਲਓ ਤੁਸੀਂ, ਕਿਹੜਾ ਕੋਈ ਕੁੜੀ ਵਿਆਹੁਣੀ ਹੈਗੀ। ਫੇਰ ਵੀ ਨਹੀਂ, ਬਸ ਪਤਾ ਨਹੀਂ ਹੁਣ ਕਰਿਆ ਕਰਾਇਆ ਹੀ ਆ ਕਿਸੇ ਦਾ ਕੁਛ। ਹੋਰ ਅੱਜ ਕੱਲ੍ਹ ਦੁਨੀਆ ਕਹਿੰਦੀ ਕੁਛ ਆ ਗੀ, ਕਰਦੀ ਕੁਛ ਆ, ਉੱਤੋਂ ਕੁਛ ਆ ਦੁਨੀਆ, ਵਿੱਚੋਂ ਕੁਛ ਆ ਗੀ।
ਕਰਨਾ ਤਾਂ ਮਾਸੀ ਕਿਹਨੇ ਹੈਗਾ, ਕੋਈ ਨਹੀਂ ਕਰਦਾ। ਕੋਈ ਨਹੀਂ ਕਰਦਾ ਕਿਸੇ ਤੇ, ਹੋਰ ਵਹਿਮ ਹੁੰਦਾ ਤਾਂ ਆਪਣੇ ਮਨ ਦਾ।
ਬਥੇਰੇ ਕਰ ਦਿੰਦੇ ਨੇਗੇ।
ਚੱਲ ਮਾਸੀ ਜੇ ਸ਼ੱਕ ਹੁੰਦਾ ਕੋਈ ਹਨਾ ਨਹੀਂ ਹੈਗਾ।
ਹੋਰ ਐਂ ਲੱਗਦਾ ਵੀ ਚੱਲ ਕਦੇ ਤਾਂ ਦਿਨ ਫਿਰਨਗੇ, ਕਦੇ ਤਾਂ ਦਿਨ ਫਿਰਨਗੇ, ਕਦੇ ਨਹੀਂ ਫਿਰਦੇ ਹੈਗੇ ਕੁੱਤੇ ਦੇ।
ਫਿਰ ਕਿਸੇ ਕੋਲ ਜਾ ਕੇ ਦੇਖ ਲੈ।
ਹਾਂ ਫਿਰ ਸੁੱਤੀ।
ਕੋਈ ਜਾਨਵਰ ਹੋਊਗਾ ਉੱਥੇ ਹੋਰ ਹੋਣਾ।
ਕਿਹਦੇ ਕੋਲੇ ਜਾਈਏ, ਸਾਨੂੰ ਤਾਂ ਪਤਾ ਨਹੀਂ ਲੋਕਾਂ ਨੂੰ ਕਿੱਥੋਂ ਥਿਆ ਜਾਂਦੇ ਨੇ, ਸਾਡੇ ਵਰਗਿਆਂ ਨੂੰ ਤਾਂ ਥਿਆਉਂਦੇ ਵੀ ਨਹੀਂ ਹੈਗੇ।
ਚੱਲ ਵੈਸੇ ਅਸੀਂ ਤਾਂ ਭਾਈ ਕਿਸੇ ਕੋਲ ਜਾਂਦੇ ਨਹੀਂ ਹੈਗੇ, ਨਾ ਹੀ ਤਾਂ ਅਸੀਂ ਕਿਸੇ ਕੋਲ ਗਏ ਅੱਜ, ਨਾ ਹੀ ਅਸੀਂ ਜਾਈਏ ਅੱਜ ਤੱਕ ਕਿਸੇ ਕੋਲ ਨਹੀਂ। ਮਾਸੀ ਕੀ ਲੈਣਾ ਹੈਗਾ ਵੀ ਕਿਸੇ ਕੋਲ ਜਾ ਜਾ ਕੇ। ਹਾਂ, ਕਰਨਾ ਕਰਾਉ ਜਿਹੜਾ ਜਿਹੜਾ ਕਰਦਾ ਕਿਸੇ ਤੇ ਉਹੀ ਉਹ ਕਰਦਾ ਹੈਗਾ, ਬਾਅਦ ਚ ਰੱਬ ਦੇਖਦਾ ਆਪੇ।
ਚਲ
ਹਾਂ।
ਤਾਂ ਦੇਖਦਾ ਹੀ ਆ ਰੱਬ ਤਾਂ ਫਿਰ।
ਹਾਂ,
ਚਲ ਭਲਾ ਹੋਵੇ ਕੰਮ ਕਰਾਉਣ ਵਾਲਿਆਂ ਦਾ।
ਆਪਾਂ ਤਾਂ ਹੀ ਕਹਿਣੇ ਆ ਮਾਸੀ, ਨਾ ਮਾੜੀ ਸੋਚੀ ਆ ਨਾ ਮਾੜੀ ਕਰੀ ਆ ਕਿਸੇ ਦੀ ਵੀ।
ਹਾਂ ਹਨਾ, ਸੋਹਣਾ ਮੋਟਰਸਾਈਕਲ ਤਾਂ ਦੇਖਾਂ।
ਦੇਖ ਲੈ, ਦੇਖਣਾ ਤਾਂ ਹੋਰ ਆ ਲੈ ਖੜਾ ਅੰਦਰ ਦੇਖ ਲੈ।
ਹੂੰ, ਦੇਖਾਂ। ਹੂੰ, ਵਧੀਆ ਚੱਲ ਭਾਈ ਹਨਾ। ਹੂੰ, ਹੋਰ ਸੋਹਣਾ ਗਾ ਮੋਟਰਸਾਈਕਲ ਤਾਂ।
ਆ ਲਿਆਂਦਾ ਮਾਸੀ ਬਲੈਕ ਰੰਗ ਵਾਲਾ।
ਹਾਂ, ਵਧੀਆ ਗਾ। ਚੱਲ।
ਹੋਰ ਨਵਾਂ ਤਾਂ ਕਹਿੰਦਾ ਚੱਲ ਫੇਰ ਦੇਖ ਲਾਂਗੇ, ਕਹਿੰਦੇ ਕਿ ਵੀ ਚੱਲ ਚੱਲਿਆ ਹੋਇਆ ਵਧੀਆ ਪਿਆ, ਨਵੇਂ ਵਾਂਗੂ ਪਿਆ ਹੈਗਾ, ਸਾਰਾ ਕੁਛ ਨਵਾਂ ਹੀ ਪਵਾਇਆ ਗਿਆ ਤੇ ਹੋਰ ਹੁਣ ਇੰਨਾ ਵਧੀਆ ਪਿਆ ਕਹਿੰਦੇ ਚੱਲ।
ਹੂੰ, ਚੱਲ ਵਧੀਆ। ਹੋਰ ਹੋਰ ਲਿਆ, ਮੈਂ ਮਹੀ ਲੈ ਜਾਂਦੀ ਆ ਭੁਜੀਆ ਬਦਾਣਾ ਲੈ, ਮੈਨੂੰ ਫੜਾ ਦੇ ਜਾ ਵਗ ਜਾ, ਲਿਆ ਕੇ ਦੇ ਜਾ, ਮੈਂ ਹੀ ਲੈ ਜਾਊਂਗੀ, ਲੈ ਲਿਆ।
ਕੋਈ ਨੀ ਮੈਂ ਫੜਾ ਆਉਂਗੀ। ਫਿਰ ਤੂੰ ਕਹਿਣ ਡਈ ਤੂੰ ਆਉਂਦੀ ਨੀ ਹੈਗੀ, ਕਹਿਣ ਨੀ ਹੈਗੀ।
ਚੱਲ ਕੋਈ ਨਾ ਜੀ, ਬਾਟੀ ਜੀ ਚ ਪਾ ਕੇ ਦੇਵੇਂਗੀ, ਜਾ ਲਿਆ, ਚੱਕ ਲਿਆ ਜਾ। ਲਿਆ ਲੈ ਆ ਜਾ।
ਲੈ ਮੈਂ ਲੈ ਆਉਣੀ ਚੱਕ ਲਿਆ।
ਲੈ ਲੈ ਲੈ, ਟਲਦੀ ਵੀ ਨਹੀਂ ਹੈਗੀ। ਟਾਲ, ਮੈਂ ਤਾਂ ਆਪ ਕੀਤੀ ਵੀ, ਮੈਂ ਕਿਹਾ ਇਹਨਾਂ ਦੇ ਬਾਹਰ ਚਲਾ ਕੇ ਜਾ। ਲੈ ਹੁਣ ਮੋਟਰਸਾਈਕਲ 'ਚ ਹੀ ਲਾ ਜਾਣੀ ਆ ਇੱਥੇ, ਇੱਥੇ ਹੀ ਲਾ ਜਾਣੀ ਆ। ਇਹਨਾਂ ਨੂੰ ਕੀ ਪਤਾ ਲੱਗਦਾ। ਕੱਢੀ ਜਾਣ ਇੱਥੋਂ ਫਿਰ। ਇੱਥੇ ਵੀ ਨਾ ਹੋਵੇ, ਇੱਥੇ ਵਸਾ ਜਾਂਦੀ। ਚੱਲ, ਇੱਥੇ ਕਿਹੜਾ ਦਿੰਦਾ ਹੁਣ ਵਿੱਚ ਵਸਿਆ ਕੱਪੜੇ। ਚੱਲ ਆਪੇ ਹੀ ਨਾ ਕਰੀ ਜਾਣ, ਟਾਲਣੇ ਦੀ ਟਾਲਤੀ, ਟਲਦੀ ਹੋਈ ਨਹੀਂ ਤੀ ਲੈ। ਟਲਦੀ ਨਹੀਂ ਤੀ ਲੈ, ਹਾਂ, ਹੋਰ ਸੋਹਣਾ ਲੱਗਦਾ ਕੱਪੜੇ। ਚੱਲ। ਵਧੀਆ ਲਿਆਂਦਾ ਗਾ, ਆ ਵੀ ਨਾ ਜਾਵੇ ਲੈ। ਸੋਹਣੀ ਚੀਜ਼ਾਂ ਬਣਾਈ ਜਾਂਦੇ ਨੇ। ਲੈ ਸਾਡੇ ਦੇਖ ਲੈ।
ਲੈ ਮਾਸੀ ਬਦਾਣਾ।
ਲੈ ਆਈ?
ਆਹੋ, ਲੈ ਆਈ।
ਚੱਲ ਲੈ।
ਲੈ ਜਾ।
ਉੱਠ ਖੜਿਆ ਵੇ ਤੂੰ?
ਉੱਠ ਖੜਿਆ ਏ ਹੋਰ।
ਉੱਠ ਖੜਿਆ, ਆ ਜਾ ਚੱਲੀਏ ਫਿਰ ਮੇਰੇ ਨਾਲ, ਆ ਜਾ। ਆ ਚੱਲੀਏ, ਆ ਚੱਲੀਏ, ਆ ਚੱਲੀਏ, ਆ ਚੱਲੀਏ, ਲੈ ਫੜ ਪਹਿਲਾਂ। ਆ ਚੱਲੀਏ ਪੁੱਤ, ਚੱਲ ਲੈ ਚੱਲਦੇ ਆਂ।
ਲੈ ਆ।
ਲੈ, ਆ ਜਾ, ਆ ਜਾ ਚੱਲੀਏ, ਆ ਚੱਲੀਏ ਆਪਾਂ ਭਾਈ, ਚਲੋ।
ਬਾਏ। ਚੱਲ, ਉਹ ਤਾਂ ਗਿਆ, ਹੁਣ ਮੈਂ ਤੋਂ ਸੰਭਰਾਂ ਹੁਣ। ਬਾਹਰੋਂ ਤਾਂ ਸਾਰਾ ਨਿਬੇੜ ਗਿਆ, ਅੰਦਰੋਂ ਝਾੜੂ ਜਿਹਾ ਕੱਢਦਾ। ਲੋਕ ਗੱਡੀ ਚ ਚੜਿਆ ਸੀ ਪਹਿਲਾਂ। ਮੈਂ ਮੋਟਰਸਾਈਕਲ ਤੇ ਵੀ ਗਈ ਆ। ਹੋਰ ਰੇਤਾ ਪਿਆ ਰਿਹਾ ਗਿੱਲਾ ਗਿੱਲਾ। ਮੈਂ ਝਾੜ ਕੇ ਜੇ। ਚੱਲ। ਆਏ ਆ ਸਾਰੇ ਰੇਤਾ ਰੂਤਾ ਜਿਹਾ ਲੱਗੀ ਜਾਂਦਾ, ਹਵਾ ਨਾਲ ਝਾੜੂ ਦਾ ਕਰਦਾ ਜਿਹਾ ਪੈ ਜਾਂਦਾ ਹੈਗਾ। ਉਹਨਾਂ ਨੂੰ ਫਿਰ ਚੜ੍ਹ ਜਾਂਦਾ ਰੇਤਾ। ਹੈਂ? ਆਹ ਕੀ? ਆਹ ਕੀ ਹੈਗਾ ਜੀ? ਦੇਖਾਂ ਸਹੀ ਖੋਲ੍ਹ ਕੇ ਕੀ ਕੁਛ ਹੈਗਾ। ਹਾਏ, ਇਹ ਤਾਂ ਤਵੀਤ ਹੈਗਾ, ਕਿੰਨਾ ਕੁਛ ਲਿਖਿਆ ਹੋਇਆ ਦੇਖੀ। ਇਹ ਕਿਹਨੇ ਪਾਤਾ ਇੱਥੇ ਦੱਸ, ਕਿੱਧਰੋਂ ਆ ਗਿਆ ਇਹ? ਸਾਡੇ ਤਾਂ ਕੋਈ ਘਰੇ ਵੀ ਨਹੀਂ ਆਉਂਦਾ ਜਾਂਦਾ ਹੈਗਾ, ਦੱਸ ਲੈ। ਕਿਹਨੇ ਪਾਤਾ ਇਹ ਲੈ ਇੱਥੇ ਦੱਸ? ਹਾਏ ਹਾਏ। ਹੋਰ ਦਾ ਤੇ ਕਿਹਨੇ ਆਉਣਾ ਦੱਸ, ਬਾਹਰੋਂ ਮੁੜ ਜਾਂਦੀ ਹੈਗੀ, ਜਦ ਕਿ ਆਉਂਦੀ ਹੈਗੀ ਇੱਕ ਅੱਧੀ ਦੱਸ। ਹਨਾ, ਮਾਸੀ ਆਈ ਸੀਗੀ ਉਹਦੇ। ਹਾਂ, ਉਹਦਾ ਨਾ ਕਿਤੇ ਕੀਤਾ ਕਰਾਇਆ ਹੋਵੇ। ਉਹ ਕਹਿੰਦੀ ਸੀ, ਕਹਿੰਦੀ ਸਾਡੇ ਬਾਬਾ, ਪਤਾ ਨਹੀਂ ਕਿਹੜਾ ਬਾਬਾ ਕਹਿੰਦੀ ਸੀ, ਨਾਂ ਲੈਂਦੀ ਸੀਗੀ। ਮੈਨੂੰ ਲੱਗਦਾ ਉਹੀ ਲਿਆਈ ਹੈਗੀ ਕਰਾ ਕੇ। ਲੈ ਨੀ ਮਾਸੀ, ਕੋਈ ਨੀ, ਸਾਡੇ ਤਾਂ, ਅਸੀਂ ਤਾਂ ਨਹੀਂ ਹਜੇ ਵਹਿਮਾਂ ਭਰਮਾਂ 'ਚ ਪੈਂਦੇ ਹੈਗੇ। ਦੱਸ, ਜਿਹੜਾ ਕੋਈ ਕਿਸੇ ਤੇ ਕਰਾਊਗਾ ਨਾ, ਰੱਬ ਤਾਂ ਕਹਿੰਦੇ ਰੱਬ ਉਹਦੀ ਭਲੀ ਕਰੇ। ਹਾਂ, ਕੋਈ ਨੀ, ਮੈਂ ਦਿਖਾ ਕੇ ਤਾਂ ਆਉਣੀ ਆ ਗਈ ਉਹਨੂੰ ਵੀ। ਆ ਦੇਖ, ਤੂੰ ਵੀ ਹੁਣ ਤੇ ਡਰਦੀ ਸਾਡੀ ਜਾਂਦੇ।
ਦਿਖਾ ਕੇ ਆਉਣੀ ਆ ਵੀ ਤੂੰ ਹੀ ਕੀਤਾ ਹੈਗਾ ਭਾਈ ਇਹ। ਹੋਰ ਹੁਣ ਉਸੇ ਨੇ ਕਰਿਆ ਗਾ, ਹੋਰ ਕਿਹਨੇ ਕਰਤਾ ਦੱਸ? ਤਾਂ ਉਹ ਤੇਰੇ ਕੋਲੇ ਕੋਲੇ ਹੀ ਖੜਦੀ ਸੀ, ਮੈਨੂੰ ਜਾਣ ਕੇ ਬਹਾਨੇ ਨਾਲ ਮੈਨੂੰ ਉਹ ਕਰਦੀ ਸੀ ਕਿ ਵੀ ਇਹ ਵਗ ਜੂਗੀ ਪਰਾਂ ਨੂੰ, ਵੀ ਮੈਂ ਟੰਗ ਜੂੰਗੀ। ਮੈਂ ਤਾਂ ਫੇਰ ਵੀ ਨਹੀਂ ਪਤਾ ਲੱਗਿਆ ਦੱਸ ਲੈ। ਹੁਣ ਮੈਂ ਝਾੜਨ ਲੱਗ ਗਈ ਅੱਜ ਤਾਂ ਮੈਨੂੰ ਪਤਾ ਲੱਗ ਗਿਆ। ਇਹੋ ਜਿਹੀ ਬੇਈਮਾਨ ਨਿਕਲੀ ਮਾਸੀ ਤਾਂ। ਮੈਂ ਦਿਖਾ ਕੇ ਆਵਾਂ ਮਾਸੀ ਨੂੰ, ਖੜ ਜਾ ਕੇ। ਜਾਨੀ ਹੈਗੀ, ਜਾ ਕੇ ਆਉਣੀ ਆ ਮੈਂ ਮਾਸੀ ਕੇ ਘਰੇ।
ਚੀਜੀ ਖਾਨਾ ਗਾ? ਖਾ ਲਾ, ਚੀਜੀ ਖਾਈ ਜਾਨਾ ਗਾ। ਨੀ ਮੇਰਾ ਪੁੱਤ ਚੀਜੀ ਖਾਂਦਾ ਗਾ।
ਆ ਬੈਠੀ ਆ ਮਾਸੀ, ਉਹਨੂੰ ਧੁੱਪੇ ਲਈ ਇੱਥੇ ਕੋਠੇ ਤੇ।
ਹੈਂ? ਖਾ ਲਾ ਪੁੱਤ, ਖਾ ਲਾ। ਹੋਰ
ਇੱਥੇ ਮਾਸੀ ਕੋਠੇ ਤੇ ਲੈ ਕੇ ਬਹਿ ਗਈ ਇਹਨੂੰ।
ਧੁੱਪ ਤੀਗੀ ਇੱਥੇ, ਮੈਂ ਕਿਹਾ ਚੱਲ ਇੱਥੇ ਲੈ ਕੇ ਬਹਿ ਗਈ, ਮੈਂ ਕਿਹਾ ਚੱਲ ਫੇਰ ਕੀ ਹੁੰਦਾ ਹੈਗਾ। ਤੈਨੂੰ ਪਤਾ ਇਹ ਤਾਂ ਜਦੋਂ ਹੁਣ ਸਾਡੇ ਘਰੇ ਆਉਂਦਾ ਜਾਂਦਾ ਬਾਹਲਾ ਮੇਰਾ ਮੋਹ ਕਰਦਾ। ਲੈ ਖਾ ਲਾ ਪੁੱਤ।
ਹੂੰ।
ਆ ਮੰਮਾ ਆ ਗਈ, ਇਹਦੇ ਨਾਲ ਜਾਵੇਂਗਾ? ਜਾਵੇਂਗਾ?
ਤੇ ਹੋਰ ਹੁਣ ਤਾਂ ਲੈ ਕੇ ਜਾਊਂਗੀ।
ਕਿਆ ਖੇਡ ਲੈਣ ਦੇ, ਮੈਂ ਤਾਂ ਲੈ ਹਾਂ ਚੱਕ ਲਿਆਉਣੀ ਆ ਕਿ ਜੀ ਲੱਗਿਆ ਰਹਿੰਦਾ ਹੈਗਾ।
ਹਾਂ। ਹੂੰ।
ਚੱਲ ਫੇਰ ਕੀ ਹੁੰਦਾ ਹੈਗਾ।
ਜੀ ਤੇ ਲੱਗਿਆ ਰਹਿੰਦਾ ਮਾਸੀ, ਕੱਲ ਨੂੰ ਲੋਕ ਉਹੀ ਗੱਲ ਫਿਰ ਸਾਡੇ ਜਵਾਕ ਤੇ ਕਰਨਗੇ ਕੁਛ ਨਾ ਕੁਛ।
ਕਿਹਨੇ ਕਰਤਾ ਕੁਛ ਕਿਸੇ ਨੇ?
ਹੋਰ ਹੁਣ ਆਹ ਦੇਖ, ਆਹ ਇੱਥੇ ਹੈਗਾ, ਮੈਨੂੰ ਤਵੀਤ ਇੱਥੇ ਹੈਗਾ ਸਾਡੇ ਮੋਟਰਸਾਈਕਲ ਤੇ ਟੰਗਿਆ ਹੋਇਆ।
ਹੈ?
ਆਹ ਚੱਕ ਆਪਦਾ।
ਲੈ ਇਹ ਕਿਹਨੇ ਟੰਗਤਾ? ਲੈ ਇਹ ਦੱਸ, ਲੈ ਇਹ ਕਿਹਨੇ ਟੰਗਿਆ ਹੈਗਾ?
ਹੋਰ ਹੁਣ
ਸਾਨੂੰ ਕੀ ਲੋੜ ਆ ਟੰਗਣ ਦੀ ਇਹਨੂੰ? ਕਿਸੇ ਨੂੰ ਤੂੰ ਮੇਰੇ ਤੋਂ ਸਿੱਧਾ ਹੀ ਮੈਨੂੰ ਕਹੀ ਜਾਂਦੀ ਹੈਗੀ।
ਤੇ ਫਿਰ ਤੂੰ ਹੀ ਤਾਂ ਦੇਖਿਆ ਸੀਗਾ, ਉਦੋਂ ਬਾਅਦ ਤਾਂ ਕੋਈ ਆਇਆ ਨੀ ਹੈਗਾ ਸਾਡੇ।
ਹਾਂ ਚੱਕ ਤੂੰ ਸਾਡੇ ਘਰਾਂ।
ਦੇਖ ਮਾਸੀ, ਮੈਂ ਕਰਦੀ ਸੀ ਕਿ ਮੋਟਰਸਾਈਕਲ ਸਾਫ਼ ਹੈ ਤੇ ਮੈਂ ਉਹਨੂੰ ਪੂੰਝਣ ਲੱਗ ਗਈ ਸਵਾਰ ਸਵਾਰ ਕੇ ਜੇ, ਮੈਂ ਕਿਹਾ ਚੱਲ ਕੱਪੜੇ ਨਾਲ ਝਾੜ ਕੇ ਜੇ ਸਾਫ਼ ਕਰਦਾ, ਮੈਂ ਕਿਹਾ ਰੇਤਾ ਜਿਹਾ ਲੱਗਿਆ ਪਿਆ ਸੀਗਾ ਤੇ ਮੈਂ ਜਦੋਂ ਦੇਖਿਆ ਕਿ ਦਰਜੀ ਚ ਫਸਾਇਆ ਪਿਆ ਸੀਗਾ ਇਹ।
ਹੂੰ। ਲੈ ਖਬਰ ਕਿਹਨੇ ਫਸਾਇਆ ਹੋਊਗਾ, ਤੂੰ ਮੇਰੇ ਗਲ ਲਾਈ ਜਾਂਦੀ, ਚੱਕ ਲੈ ਕੇ ਜਾ ਇਹਨੂੰ ਆਪਦੀ ਚੀਜ਼ ਨੂੰ।
ਹੋਰ
ਮੈਂ ਵੀ ਕਮਲੀ ਨੇ ਇੱਥੇ ਸੁੱਟਤਾ।
ਮੈਂ ਕਿਉਂ ਲੈ ਕੇ ਜਾਵਾਂ? ਮੈਨੂੰ ਪਤਾ ਹੀ ਹੈ, ਤੂੰ ਹੀ ਕਹਿੰਦੀ ਸੀ, ਕਹਿੰਦੀ ਕਿਹਦੇ ਕੋਲੋਂ ਪਤਾ ਕਰੀਏ, ਤੂੰ ਹੀ ਕਹਿੰਦੀ ਸੀ ਬਾਬੇ ਬੂਬਿਆਂ ਨਾਂ ਲੈਂਦੀ ਸੀਗੀ, ਪਤਾ ਨੀ ਕਿਹੜਾ ਬਾਬਾ ਕਹਿੰਦੀ।
ਲੈ ਜਾ।
ਹੋਰ ਹੁਣ ਤੂੰ ਫਿਰ ਗਈ ਹੋਵੇਂਗੀ ਉਹਦੇ ਕੋਲੇ, ਤੂੰ ਸਾਡੇ ਤੇ ਕਰਾਤਾ ਕੁਛ ਨਾ ਕੁਛ, ਕੱਲ ਨੂੰ ਸਾਡੇ ਜਵਾਕ ਤੇ ਕਰਾਏਂਗੀ ਤੂੰ।
ਲੈ ਐਡੀ ਮੈਂ ਕਮਲੀ ਆਂ, ਜਵਾਕਾਂ ਤੇ ਕਰਾਉਂਦੀ ਫਿਰਦੀ ਆਂ, ਮੈਨੂੰ ਕੀ ਲੋੜ ਆ ਕਰਾਉਣ ਦੀ, ਤੂੰ ਹੱਦ ਕਰਦੀ ਆਂਗੀ। ਲੈ ਮੈਂ ਤਾਂ ਕੋਈ ਨਹੀਂ ਕਰਾਇਆ ਹੈਗਾ।
ਕਰਾਇਆ ਕਿਉਂ ਨਹੀਂ ਆ ਮਾਸੀ? ਤੂੰ ਹੀ ਕਰਾ ਕੇ ਆਈ ਆ, ਮੰਨ ਨਾ ਮੰਨ ਭਲਾ ਦੀ। ਹੋਰ ਹੁਣ ਤੇਰੇ ਹੀ ਕੀਤਾ ਕਰਾਇਆ ਹੈਗਾ ਦੱਸ।
ਕਰਾਇਆ ਮੈਂ ਮੈਂ ਕਰਾਇਆ, ਊਂ ਹੀ ਮਰੀ ਜਾਂਦੀ ਹੈਗੀ, ਸਾਨੂੰ ਕੀ ਲੋੜ ਪਈ ਹੈ ਕਰਾਉਣ ਦੀ।
ਬਸ ਮੈਂ ਰਹਿਣ ਦੇ, ਅੱਜ ਆਪਾਂ ਘਰੇ ਖਾਵਾਂਗੇ ਜਾ ਕੇ। ਹੋਰ ਹੁਣ ਕੱਲ ਨੂੰ ਸਾਡਾ ਜਵਾਕ ਬਿਮਾਰ ਹੋਊਗਾ ਦੱਸ। ਹਾਂ ਸਾਡੇ ਤੇ ਕੋਈ ਨੀ ਰਾਜੀ ਹੈ, ਕੌਣ ਰਾਜੀ ਹੈਗਾ?
ਲੈ
ਤੂੰ ਤਾਂ ਆਪ ਇੰਨੇ ਇੰਨੇ ਹੋ ਕੇ ਲੈਂਦੀ ਸੀਗੀ, ਤੁਸੀਂ ਤਾਂ ਚੀਜ਼ਾਂ ਬਣਾਉ, ਤੁਸੀਂ ਤਾਂ ਐਂ ਕਰਦੇ ਹੋ, ਉਹ ਕਰਦੇ ਹੋਗੇ।
ਫਿਰ ਮੈਂ ਤਾਂ ਊਂ ਕਹਿ ਦਿੰਦੀ ਤੀ, ਮੈਂ ਕਿਹੜਾ ਹਾਂ ਕਿ ਲੈਣ ਦੱਸ ਤੁਹਾਨੂੰ ਕੀ ਕਹਿੰਦੀ ਤੀਗੀ। ਹੈਂ?
ਹੋਰ ਹੁਣ
ਹਾਂ ਕਹਿ ਲੈਂਦੀ ਤੀਗੀ, ਦੇਖ ਲਾ ਕੀ ਹਾਲ ਕਰਦੀ ਹੈ। ਨਾਲੇ ਸਾਰਾ ਦਿਨ ਜਵਾਕ ਨੂੰ ਚੱਕਦੇ ਆਂਗੇ।
ਅਰੇ ਸ਼ੁਕਰ ਮੈਨੂੰ ਇੱਥੇ ਆ ਗਿਆ, ਜੇ ਦੱਸ ਮੈਨੂੰ ਨਾ ਇੱਥੇ ਹੁੰਦਾ ਇਹ ਦੱਸ ਕੀ ਪਤਾ ਕਿੱਡਾ ਕੁ ਨੁਕਸਾਨ ਹੁੰਦਾ। ਹੁਣ ਇੰਨਾ ਕੁਛ ਲਿਖਿਆ ਹੋਇਆ ਹੈਗਾ ਤੇ ਮੈਂ ਤਾਂ ਖੋਲ ਕੇ ਵੀ ਦੇਖ ਲਿਆ, ਹੋਰ ਕੀ ਪਤਾ ਕੀ ਕੀ ਕੁਛ ਲਿਖਿਆ ਹੈਗਾ ਜਿਹੜੇ ਨੁਕਸਾਨ ਹੁੰਦੇ ਹੈਗੇ।
ਆਹ ਲਿਖਿਆ ਹੋਇਆ ਦੱਸ, ਐਂ ਕਰਦੀ ਆ ਤੂੰ ਨਾ। ਆ ਜਾ ਖੇਡ ਲੈ ਪੁੱਤ,
ਆ ਜਾਂਦੇ ਮੈਂ ਲੈ ਕੇ ਆਵਾਂ ਤੈਨੂੰ ਬਸ ਮਾਸੀ, ਸਾਡੇ ਜਵਾਕ ਨੂੰ ਨਾ ਲਿਆ ਕਰ ਇਹ ਤੋਂ ਬਾਅਦ।
ਖੇਡ ਲੈ ਖੇਡ ਲੈ, ਚੀਜ਼ੀ ਖਾ ਲੈ। ਨਾ ਭਾਈ ਐ ਨਾ ਕਰ, ਗੱਲ ਸੁਣ ਮੇਰੀ, ਤੂੰ ਵੀ ਹੋ ਗਈ ਭੁੱਲ, ਮੈਂ ਵੀ ਲੋਕਾਂ ਦੇ ਮਗਰ ਲੱਗ ਗਈ।
ਹੋਰ ਹੁਣ ਮੈਂ ਤਾਂ ਲੈ ਕੇ।
ਇੰਨਾ ਨਾ ਤੂੰ ਚੜ, ਮੈਂ ਵੀ ਲੋਕਾਂ ਦੇ ਮਗਰ ਲੱਗ ਗਈ। ਮੈਨੂੰ ਵੀ ਕੋਈ ਕਹਿੰਦੀ ਤੇ ਅਖੇ ਕੁੜੇ ਸੋਡਾ ਕੰਮ ਉਹ ਉਹਨਾਂ ਦਾ ਕੰਮ ਚੜੀ ਜਾਂਦਾ ਹੈਗਾ ਕਿ ਸੋਡਾ ਚੜਦਾ ਹੀ ਨਹੀਂ, ਤੁਸੀਂ ਤਾਂ ਥੱਲੇ ਡਿੱਗੇ ਪਏ ਹੋਗੇ ਜਮਾ ਕੇ। ਤੁਹਾਡੇ ਤਾਂ ਸੁੱਖ ਨਾਲ ਕਿ ਦੋ ਉਹ ਨੇ ਕਮਾਉਣ ਵਾਲੇ ਮੁੰਡੇ ਤੇ ਤੀਜਾ ਪਿਓ ਆ ਕੇ ਤਿੰਨ ਕਮਾਉਣੇ ਆ ਕਿ ਉਹ ਮੁੰਡਾ ਜੋ ਇਕੱਲਾ ਕਮਾਉਂਦਾ ਗਾ, ਉਹਨਾਂ ਦਾ ਤਾਂ ਕੰਮ ਤਾਂ ਚੜਿਆ ਪਿਆ ਗਾ ਇੰਨਾ ਕਿ ਚੀਜ਼ਾਂ ਰੋਜ਼। ਮੈਨੂੰ ਵੀ ਭਾਈ ਜਲਣ ਜੀ ਹੋ ਗਈ ਜਦੋਂ ਤੂੰ ਚੀਜ਼ਾਂ ਦਿਖਾਇਆ ਕਰੇ। ਮੈਂ ਤਾਂ ਤੀਜੇ ਕੁ ਦਿਨ ਚੀਜ਼ ਲਿਆਉਂਦੇ ਨੇ, ਤੀਜੇ ਕੁ ਦਿਨ ਚੀਜ਼ ਲਿਆਉਂਦੇ ਨੇ। ਮੈਨੂੰ ਕਹਿੰਦੀ ਤੂੰ ਫਲਾਨੇ ਬਾਬੇ ਕੋਲੇ ਵਗ ਜਾ, ਜਿਹੜਾ ਕਹਿੰਦੀ ਆਪਣੇ ਉਹ ਪ੍ਰੇਤਾਂ ਵਾਲੀ ਸਪੜੀ ਚ ਰਹਿੰਦਾ ਹੈਗਾ, ਅਕੇ ਉਹ ਬਾਬੇ ਕੋਲੇ ਵਗ ਜਾ ਕੇ। ਮੈਂ ਕਿਹਾ ਚੱਲ ਦੇਖ ਲੈਂਦੀ, ਊਂ ਤਾਂ ਮੈਂ ਕਦੇ ਗਈ ਨੀ ਗੀ, ਉਹ ਮੈਨੂੰ ਲੈ ਗਈ ਨਾਲ ਤੇ ਮੈਂ ਤਾਂ ਭੈਣੇ ਵਗ ਗਈ। ਤੇ ਉਹ ਕਹਿੰਦਾ ਕਿ ਜਿਹੜੇ ਤੁਹਾਡੇ ਗੁਆਂਢੀਆਂ ਦੇ ਜਿਹੜਾ ਕੋਈ ਚੀਜ਼ ਲਿਆਉਂਦਾ ਉਹਨਾਂ ਦੇ ਘਰੇ ਧਰੇ ਆਈਂ ਕਹਿੰਦਾ।
ਤੇ ਫੇਰ ਮੰਨ ਗਈ ਨਾ ਹੁਣ, ਤੂੰ ਤਾਂ ਕਹਿੰਦੀ
ਤੇ ਮੈਥੋਂ ਤਾਂ ਭੈਣੇ ਗਲਤੀ ਹੋ ਗਈ। ਲੈ, ਇਹ ਜਿਹੀਆਂ ਚੀਜ਼ਾਂ ਕੁਛ ਨਹੀਂ ਕਰਦੀਆਂ ਹੈਗੀਆਂ।
ਕਰਦੀਆਂ ਤਾਂ ਕਿਉਂ ਨਹੀਂ ਮਾਸੀ, ਐਵੇਂ ਲੱਗਦਾ ਕਰਨਾ ਤਾਂ ਕੀ ਹੈ, ਜਿਹੜਾ ਕਿਸੇ ਦਾ ਕਰਾਊਗਾ ਆਪੇ ਆਪਾਂ ਤਾਂ ਕਹਿੰਦੇ ਰੱਬ ਭਲੀ ਕਰੇ ਉਹਦੀ।
ਭਲੀ ਉਹ ਕਰਦੇ, ਚੱਲ ਕੋਈ ਨਹੀਂ। ਹੈਂ, ਤੇ ਮੈਂ ਜਦੋਂ ਹੁਣ ਗਲਤੀ ਮੰਨ ਗਈ, ਮੈਂ ਕਿਹਾ ਭਾਈ ਮੈਨੂੰ ਤਾਂ ਉਹ ਮਗਰ ਲਾ ਕੇ ਲੈ ਗਈ, ਮੈਂ ਤਾਂ ਊਂ ਹੀ ਨਹੀਂ ਜਾਂਦੀ ਤੇ ਕਿ ਮੈਨੂੰ ਕਹਿੰਦੀ ਤੁਹਾਡਾ ਕਹਿੰਦੀ ਉਹ ਬਾਬੇ ਨੇ ਢਾਏ ਜਾਣੇ ਨੇ, ਉਦੋਂ ਕਹਿ ਤਾ ਕਹਿੰਦਾ ਤੁਹਾਡੇ ਕਹਿੰਦਾ ਜਿਹੜਾ ਕੋਈ ਚੀਜ਼ਾਂ ਬਣਾਉਂਦਾ ਗਾ ਐਂ ਕਹਿੰਦਾ ਜੀ। ਮੈਂ ਆਖਿਆ ਬਾਬਾ ਲੋਕ ਐਂ ਚੀਜ਼ਾਂ ਬਣਾਉਂਦੇ ਨੇ, ਸਾਡੇ ਗੁਆਂਢੀ ਨੇ, ਮਹਾਂ ਵਧੀਆ ਉਹਨਾਂ ਦੇ ਚੀਜ਼ਾਂ, ਕਦੇ ਕੁਛ ਲਿਆਉਂਦੇ ਨੇ, ਕਦੇ ਕੁਛ ਲਿਆਉਂਦੇ ਨੇ, ਸਾਡੇ ਤਾਂ ਮਹਾਂ ਨਪੁੱਤੇ ਦੇ ਜੁਗੜੇ ਹੋ ਗਏ, ਕਦੇ ਘਰ ਵੀ ਨਹੀਂ ਪਿਆ, ਪੁਰਾਣਾ ਘਰ ਆ। ਮੈਨੂੰ ਕਹਿੰਦਾ ਕਿ ਐਂ ਕਰ ਤੂੰ, ਤੇ ਕਹਿੰਦਾ ਆਹ ਲੈ ਜਾ ਤਵੀਤ ਜਿਹਾ ਬਣਾ ਕੇ ਦੇ ਤਾ, ਕਹਿੰਦਾ ਉਹਨਾਂ ਦੇ ਤੂੰ ਧਰੇ। ਮੈਨੂੰ ਉਹਦੇ ਐਂ ਹੋ ਗਿਆ, ਲੈ ਮੈਂ ਕਿਹਾ ਹੋਰ ਕਿੱਥੇ ਧਰਾਂ, ਮੈਂ ਕਿਹਾ ਮੋਟਰਸਾਈਕਲ 'ਚ ਹੀ ਵਸਾ ਦਿੰਦੀ।
ਆਹੋ, ਵੀ ਆਪੇ ਨੁਕਸਾਨ ਹੋਣਗੇ ਇਹਨਾਂ ਦੇ ਦੱਸ।
ਨਹੀਂ ਭੈਣੇ ਭਾਈ, ਮੈਥੋਂ ਤਾਂ ਹੋ ਗਈ ਗਲਤੀ, ਤੇ ਮੈਂ ਤਾਂ ਬਾਬੇ ਦੇ ਮੂੰਹ ਤੇ ਕਰਾ ਦੂੰਗੀ ਗੱਲ ਵੀ ਮੈਂ ਤਾਂ ਬਾਬੇ ਨੇ ਦਿੱਤਾ ਸੀਗਾ। ਬਸ।
ਮਾਸੀ, ਇਹ ਐਂ ਨਹੀਂ ਕਿਸੇ ਤੇ ਕਰਾਉਣਾ ਚਾਹੀਦਾ ਹੁੰਦਾ ਦੱਸ, ਹੋਰ ਹੁਣ ਅਗਲਾ ਰਾਜੀ ਕੋਈ ਨਹੀਂ ਹੁੰਦਾ। ਜੇ ਹੁਣ ਅੱਜ ਦੂਜੇ ਚੀਜ਼ ਤੇ ਆਪਾਂ ਰਾਜੀ ਹੋਵਾਂਗੇ ਤਾਂ ਹੀ ਰੱਬ ਆਪਦੇ ਚੀਜ਼ ਆਪਦੇ ਤੇ ਰਾਜੀ ਕਰਦਾ ਹੈਗਾ।
ਉਹ ਤਾਂ ਹੈਗਾ, ਗੱਲ ਤਾਂ ਤੇਰੀ ਸਹੀ ਆ ਗਈ, ਕਿਸੇ ਤੇ ਅੱਜ ਕੱਲ ਕਰਾਉਣਾ ਨਹੀਂ ਚਾਹੀਦਾ ਹੈਗਾ, ਹਨਾ। ਮੈਂ ਵੀ ਮੈਂ ਵੀ ਉਹ ਬੁੜੀ ਦੇ ਗੱਲਾਂ ਚ ਆ ਗਈ, ਕੁਛ ਮੈਨੂੰ ਵੀ ਜਲੇਮਾ ਜਿਹਾ ਹੋ ਗਿਆ, ਉਹ ਸਾਡੇ ਤਾਂ ਕੋਈ ਚੀਜ਼ ਨਹੀਂ ਬਣਦੀ, ਸਾਡੇ ਤਾਂ ਕੋਈ ਚੀਜ਼ ਨਹੀਂ ਬਣਦੀ।
ਫਿਰ ਉਹਨਾਂ ਹੀ ਰੱਬ ਦੇਖਦਾ ਤੇ
ਪਰ ਭਾਈ ਹਨਾ, ਐਂ ਕਰਨਾ ਨਹੀਂ ਚਾਹੀਦਾ।
ਕਰਨਾ ਨਹੀਂ ਚਾਹੀਦਾ ਹੈਗਾ ਐਂ ਹੋਰ।
ਲੈ ਇਹ ਚ ਕੀ ਹੈ, ਇਹ ਚ ਕੁਛ ਨਹੀਂ ਹੈਗਾ। ਮੈਂ ਵੀ ਨਹੀਂ ਮੰਨਦੀ, ਇਦੂੰ ਮੁੜ ਕੇ ਲੈ ਜਾ, ਮੈਂ ਤਾਂ ਸਿਆਣਾ ਸੱਪਿਆਂ ਕੋਲ ਜਾਂਦੀ ਨਹੀਂ ਆ ਸਿਰ ਤਾਂ ਬਸ ਹੈਂ। ਤਾਂ ਪਰ ਤੂੰ ਜਵਾਕ ਨੂੰ ਨਾ ਲੈ ਕੇ ਜਾ।
ਮੈਂ ਤਾਂ ਹਾਰ ਕੇ ਮੈਂ ਤਾਂ ਇਹਨੂੰ ਅੱਗ ਚ ਮਚਾਉਂਦੀ
ਜਵਾਕ ਬਿਨਾਂ ਸਾਨੂੰ ਸਰਦਾ ਨੀ ਗਾ। ਅਸੀਂ ਤਾਂ ਸਾਰਾ ਦਿਨ ਖੜਿਆਉਣੇ ਆਂਗੇ ਇਹਨੂੰ, ਸਾਰਾ ਦਿਨ ਚੱਕਦੇ ਆਂਗੇ। ਜਵਾਕ ਨੂੰ ਨਾ ਆ ਜਾ ਪੁੱਤ, ਚੀਜ਼ੀ ਦਊਂਗੀ, ਦੇਖੋ ਤੇਰਾ ਭੁਜੀਆ।
ਮੈਂ ਤਾਂ ਇਹਨੂੰ ਅੱਗ ਚ ਮਚਾਉਂਦੀ ਸੀ।
ਆ ਜਾ, ਆ ਜਾ, ਮੇਰੀ ਗੋਦੀ ਚ ਪੈ ਜਾ ਭੁਜੀਆ।
ਕੋਈ ਬਸ ਹੁਣ ਤਾਂ ਮੈਂ ਲੈ ਕੇ ਜਾਊਂਗੀ।
ਹੁਣ ਨਹੀਂ, ਏਦੂੰ ਮੁੜ ਕੇ ਭੁੱਲ ਜਾ ਤੂੰ, ਏਦੂੰ ਮੁੜ ਕੇ ਕੋਈ ਨਹੀਂ ਤੇਰੇ ਤੇ ਉਹ ਕਰਦੇ ਹੈਗੇ। ਤੇ ਸਿਆਣੇ ਸੱਪਾਂ ਕੋਲੇ ਕੁਛ ਨਹੀਂ ਹੈਗਾ, ਕੋਈ ਕੁਛ ਨਹੀਂ ਕਰ ਸਕਦਾ ਹੈਗਾ। ਤੂੰ, ਮੈਂ ਤਾਂ ਤੁਹਾਡੇ ਤੇ ਕਰਿਆ ਸੀਗਾ, ਚੱਲ ਕੋਈ ਨਹੀਂ, ਮੇਰੀ ਹੋ ਗਈ ਗਲਤੀ, ਏਦੂੰ ਮੁੜ ਕੇ ਮੈਂ ਨਹੀਂ ਕਿਸੇ ਸਿਆਣੇ ਸੱਪੇ ਕੋਲੇ ਜਾਂਦੀ ਹੈਗੀ।
ਚੱਲ ਮਾਸੀ, ਹੋਰ ਹੁਣ ਐਂ ਥੋੜੀ ਕਰਨਾ ਚਾਹੀਦਾ, ਹੁਣ ਮੈਨੂੰ ਪਤਾ ਲੱਗ ਕਰਨਾ ਕੀ ਆ ਮਾਸੀ, ਕੰਨ ਕਰਾਉਣ ਤੇ ਕੁਛ ਨਹੀਂ ਹੈਗਾ, ਦੱਸ ਅਸੀਂ ਤਾਂ ਇੱਕ ਚੀਜ਼ ਹੋਰ ਲਿਆਂਦੀ ਹੁਣ ਹੋਰ।
ਚੱਲ ਵਧੀਆ ਹੋਇਆ ਸਾਨੂੰ ਵਾਧਾ ਕਰੇ।
ਕੀ ਹੋ ਗਿਆ, ਕੁਛ
ਹੁਣ ਨਹੀਂ ਮੈਂ ਤੜਫਦੀ, ਲਿਆਈ ਜਾਓ ਜਿੰਨੀਆਂ ਚੀਜ਼ਾਂ, ਜੇ ਆਪਾਂ ਕਿਸੇ ਦਾ ਭਲਾ ਸੋਚਾਂਗੇ ਤਾਂ ਆਪਦਾ ਭਲਾ ਹੁੰਦਾ। ਬੂ ਮੈਂ ਤਾਂ ਕਮਲੀ ਕਿਸੇ ਦੇ ਮਗਰ ਲੱਗ ਗਈ, ਮੈਨੂੰ ਕਹਿੰਦੀ ਲੈ ਤੁਹਾਡੇ ਵਾਧਾ ਹੋਣ ਲੱਗ ਜੂਗਾ, ਕਹਿੰਦੀ ਉਹ ਬਾਬੇ ਨੇ ਮੈਨੂੰ ਇਹੋ ਜਿਹਾ ਵਾਧਾ ਹੁੰਦਾ ਚੀਜ਼ਾਂ ਲਿਆਉਂਦੇ ਨੇ। ਮੈਂ ਐਂ ਕਹਿਤਾ, ਮੈਂ ਕਿਹਾ ਸਾਡੇ ਗੁਆਂਢੀ ਚੀਜ਼ਾਂ ਲਿਆਉਂਦੇ ਨੇ ਕਿ ਉਹਨਾਂ ਦੇ ਤੂੰ ਆ ਧਰੇ।
ਐਂ ਥੋੜੀ ਹੁੰਦਾ ਗਾ, ਸਾਡੇ ਤਾਂ ਅਸੀਂ ਤਾਂ ਸੋਨੇ ਦੀਆਂ ਚੀਜ਼ਾਂ ਲਿਆਉਣੇ ਆ।
ਨਹੀਂ, ਮੈਂ ਤਾਂ ਮਗਰ ਲੱਗ ਗਈ ਕਮਲੀ।
ਕੁਛ ਨਹੀਂ ਹੁੰਦਾ ਹੈਗਾ, ਐਂ ਕੀਤਾ ਕਰਾਏ ਤੇ।
ਸਿਆਣਾ ਸੱਪਾਂ ਕੋਲੇ ਕੁਛ ਨਹੀਂ। ਮੇਰੇ ਭੈਣੋ ਤੇ ਵੀਰੋ, ਜੇ ਸਾਡੀ ਵੀਡੀਓ ਤੁਹਾਨੂੰ ਇਹ ਵਧੀਆ ਲੱਗਦੀ ਹੈ ਤੇ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਪਰ ਕਿਸੇ ਬਾਬਿਆਂ ਕੋਲੇ ਕੁਛ ਨਹੀਂ ਹੈਗਾ ਗਾ।
ਤੇ ਸਿਆਣੇ ਸੱਪਾਂ ਕੋਲੇ ਕੁਛ ਨਹੀਂ ਹੈਗਾ, ਕਿਸੇ ਕੋਲੇ ਤਾਂ ਕੋਲੇ ਕੁਛ ਨਹੀਂ ਹੈਗਾ, ਇਹ ਤਾਂ ਆਪਦੇ ਕਰਮਾਂ ਦਾ ਹੁੰਦਾ ਹੈਗਾ। ਤੇ ਮੇਰੇ ਵੀਰੋ, ਸਾਡੀ ਵੀਡੀਓ ਜੇ ਸਾਡੀ ਚੰਗੀ ਲੱਗੀ, ਸਾਡੀ ਵੀਡੀਓ ਤੁਹਾਨੂੰ ਜੇ ਵਧੀਆ ਲੱਗੀ ਤਾਂ ਸ਼ੇਅਰ ਕਮੈਂਟ ਜ਼ਰੂਰ ਕਰਨਾ।
ਲਾਈਕ ਜ਼ਰੂਰ ਕਰ ਦਿਆ ਕਰੋ, ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਵੀ।
ਤੇ ਪਰ ਸਿਆਣੇ ਸੱਪਾਂ ਕੋਲੇ ਕੁਛ ਨਹੀਂ ਹੈਗਾ ਤੇ ਇਹ ਤਾਂ ਆਪਦੇ ਕਰਮਾਂ ਦਾ ਹੁੰਦਾ ਹੈਗਾ। ਕਰਮਾਂ 'ਚ ਕਦੇ ਘਾਟੇ ਕਦੇ ਵਾਧੇ ਤਾਂ ਹੁੰਦੇ ਹੀ ਰਹਿੰਦੇ ਨੇਗੇ। ਤੇ ਇਹ ਸਿਆਣੇ ਸੱਪਾਂ ਕੋਲੇ, ਢੋਂਗੀਆਂ ਬਾਬਿਆਂ ਕੋਲੇ ਨਾ ਜਾਇਆ ਕਰੋ। ਧੰਨਵਾਦ ਵੀਰੋ।